ਵੈਡਿੰਗ ਸਪੈਸ਼ਲ ਦੇ ਦੋ ਆਰਟੀਕਲ ਲੈ ਕੇ ਆਇਆ ਜੀ ਮੈਂ, ਦੋਨੋਂ ਸੇਮ ਸ਼ੇਡ ਦੇ ਆ, ਦੋਨਾਂ ਦਾ ਡਿਜ਼ਾਈਨ ਡਿਫਰੈਂਟ ਹੈ, ਮਤਲਬ ਕਿ ਸਿਮਿਲਰ ਜੇ ਆ ਦੋਨੋਂ ਆਰਟੀਕਲ। ਓਏ ਹੋਏ, ਚੀਜ਼ ਬਣੀ ਹੋਈ ਹੈ ਕੋਈ। ਇਹ ਆਰਟੀਕਲ ਮੇਰਾ ਕਾਫੀ ਟਾਈਮ ਬਾਅਦ ਰੀਸਟਾਕ ਹੋਇਆ ਜੀ। ਸੋ ਮੈਂ ਕਹਿੰਦਾ ਸੁਪਰ ਹਿੱਟ ਆਰਟੀਕਲ ਰਿਹਾ ਮੇਰਾ ਇਹ। ਔਰ ਸਭ ਤੋਂ ਵੱਡੀ ਗੱਲ, ਇਹਦੇ ਵਿੱਚ ਕਾਪੀ ਵੀ ਆਂਦੀ ਹੈ, ਪਰ ਇਹ 200% ਓਰੀਜਨਲ ਆਰਟੀਕਲ ਹੋਊਗਾ। ਓਰੀਜਨਲ ਦੀ ਪਹਿਚਾਨ ਇਹ ਹੁੰਦੀ ਹੈ ਕਿ ਇਹ ਚੀਜ਼ ਜਿਹੜੀ ਬਣੀ ਹੋਈ ਹੈ, ਸਾਰਾ ਲਖਨਊ ਦਾ ਕੰਮ ਹੈ, ਟੋਟਲੀ ਹੈਂਡਵਰਕ, ਪ੍ਰੀਮੀਅਮ ਫੈਬਰਿਕ ਆ ਰਿਹਾ ਜੀ, ਪਿਓਰ ਗਲਾਸ ਸ਼ਿਮਰ ਔਰਗੈਂਜ਼ਾ, ਸਾਰਾ ਸਾਰਾ ਹੈਂਡਵਰਕ, ਪ੍ਰੋਪਰ ਸਲੀਵਸ ਤੇ ਕੰਮ, ਸਾਰਾ ਪੈਚ ਵਰਕ ਦਾ ਕੰਮ, ਡਿਜ਼ਾਈਨਿੰਗ ਨੈਕਸਟ ਲੈਵਲ ਦੀ। ਉਸ ਤੋਂ ਬਾਅਦ ਚੈੱਕ ਕਰੋ ਜੀ ਇਸ ਦਾ ਬੈਕ ਤੇ, ਓਏ ਹੋਏ ਹੋਏ, ਬੈਕ ਤੇ ਐਮਬ੍ਰੋਇਡਰੀ ਦੇਖੋ ਕਿੰਨੀ ਪਿਆਰੀ ਹੈ। ਆ ਆ ਰਿਹਾ ਸਾਰਾ ਬੈਕ ਤੇ ਸਾਰਾ ਹੈਂਡਵਰਕ ਦਾ ਕੰਮ ਹੈ। ਬਿਊਟੀਫੁਲ ਆਰਟੀਕਲ ਹੈ। ਪਿਓਰ ਕਰੇਪ ਦੀ ਇਸ ਦੀ ਬਾਟਮ ਰਹੇਗੀ, ਬਾਟਮ ਤੇ ਸਾਰਾ ਹੈਂਡਵਰਕ ਆ ਰਿਹਾ, ਬਾਟਮ ਤੇ ਵੀ ਬੜਾ ਲਾਜਵਾਬ ਕੰਮ ਕਰਿਆ ਹੋਇਆ। ਔਰ ਚੈੱਕ ਕਰੋ ਜੀ ਇਹਦਾ ਦੁਪੱਟਾ, ਮੈਂ ਕਹਿੰਦਾ ਦੁਪੱਟੇ ਦੇ ਪੂਰੇ ਵੱਟ ਕੱਢੇ ਪਿਆ ਕਾਰੀਗਰ ਨੇ। ਓਏ ਹੋਏ ਹੋਏ, ਜ਼ਬਰਦਸਤ ਦੁਪੱਟਾ। ਇਹੋ ਜਿਹੇ ਦੁਪੱਟੇ ਵਾਲੇ ਸੂਟ ਬਹੁਤ ਘੱਟ ਮਿਲਦੇ ਆ, ਕਿਉਂਕਿ ਇਹ ਸ਼ਾਨ ਹੈ ਆਪਣੇ ਪੰਜਾਬੀ ਕਲਚਰ ਦੀ, ਕਿਉਂਕਿ ਦੁਪੱਟੇ ਸਭ ਤੋਂ ਸੋਹਣੇ ਆ। ਚੈੱਕ ਕਰੋ ਜੀ ਅਗਲਾ ਡਿਜ਼ਾਈਨ। ਅਗਲੇ ਡਿਜ਼ਾਈਨ ਦੇ ਵਿੱਚ ਸਾਰਾ ਹੈਂਡਵਰਕ ਦਾ ਕੰਮ, ਕ੍ਰਸ਼ ਔਰਗੈਂਜ਼ਾ ਤੇ ਆ ਰਿਹਾ ਜੀ ਆਹ ਵਾਲਾ, ਸਾਰਾ ਹੈਂਡਵਰਕ। ਬੈਕ ਤੇ ਨੈਕ ਬਣਿਆ ਹੋਇਆ, ਬੈਕ ਨੈਕ ਦਿਖਾ ਦੇ ਪਹਿਲਾਂ ਰੋਮੀ, ਔਰ ਫਰੰਟ ਦਿਖਾ ਦੇ ਹੁਣ। ਪ੍ਰੋਪਰ ਬਾਜੂ ਤੇ ਕੰਮ, ਸਾਰਾ ਟੋਟਲੀ ਹੈਂਡਵਰਕ। ਔਰ ਇਹਦਾ ਵੀ ਦੁਪੱਟਾ ਚੈੱਕ ਕਰੋ ਜੀ, ਮੈਂ ਕਹਿੰਦਾ ਮੋਰ ਪਹਿਲਾਂ ਪਾ ਰਿਹਾ ਇਹਦੇ ਚ। ਆ ਲਓ, ਕਿੰਨਾ ਸ਼ਾਨਦਾਰ ਪੀਸ ਹੈ। ਸੋ ਦੁਪੱਟਾ ਦੇਖੋ ਕਿੰਨਾ ਪਿਆਰਾ, ਔਰ ਆਹ ਆ ਰਿਹਾ ਇਹਦਾ ਦੁਪੱਟਾ। ਦੋਨਾਂ ਦਾ ਪ੍ਰਾਈਸ ਜਿਹੜਾ ਹੋਊਗਾ ਡਿਫਰੈਂਟ ਹੋਊਗਾ, ਤੁਸੀਂ WhatsApp ਕਰ ਦਿਓ ਸਾਨੂੰ, ਤੁਹਾਨੂੰ ਪ੍ਰਾਈਸ ਉੱਥੇ ਮੈਂਸ਼ਨ ਹੋ ਜਾਏਗਾ। ਪੰਜਾਬੀ ਟ੍ਰੈਡੀਸ਼ਨਲ ਫਰਖਾਬਾਦੀ, ਬਿਲਕੁਲ ਨਵਾਂ ਡਿਜ਼ਾਈਨ ਤੇ ਨਵਾਂ ਫੈਬਰਿਕ। 2 ਮਹੀਨੇ ਦੇ ਵਿੱਚ 2026 ਚੜ ਜਾਣਾ ਬਸ, 2026 ਦੀ ਨਵੀਂ ਲਾਂਚਿੰਗ ਸ਼ੁਰੂ ਹੋ ਗਈ ਹੈ ਜੀ। ਆਹ ਚੈੱਕ ਕਰੋ, 2026 'ਚ ਵੀ ਤੁਹਾਨੂੰ ਆਹੀ ਫੈਬਰਿਕ ਮਿਲੇਗਾ ਔਰ 2025 'ਚ ਆਪਾਂ ਲਾਂਚ ਕਰਤਾ। ਸੋ ਪੰਜਾਬੀ ਟ੍ਰੈਡੀਸ਼ਨਲ ਫਰਖਾਬਾਦੀ, ਨਵਾਂ ਡਿਜ਼ਾਈਨ, ਨਵਾਂ ਫੈਬਰਿਕ, ਕੋਰੀਅਨ ਟਿਸ਼ੂ ਫੈਬਰਿਕ ਆਇਆ ਜੀ। ਆਹ ਚੈੱਕ ਕਰੋ ਜੀ ਆਰਟੀਕਲ, ਡਿਜ਼ਾਈਨਿੰਗ ਦੇਖੋ ਕਿੰਨੀ ਸ਼ਾਨਦਾਰ ਹੈ। ਇਹ ਡਿਜ਼ਾਈਨ ਪਹਿਲਾਂ ਮੇਰੇ ਕੋਲ ਗਲਾਸ ਤੇ ਵੀ ਬਣ ਕੇ ਆਇਆ ਸੀ ਔਰ ਪੀਸ ਬਣਾ ਹੋਇਆ ਰਾਣੀ ਮਜੰਟਾ ਕਲਰ ਮੈਂ ਓਪਨ ਕਰਨਾ। ਇਹਦੇ ਤੁਹਾਨੂੰ ਤਿੰਨ ਤੋਂ ਚਾਰ ਰੰਗ ਮਿਲਣਗੇ। ਡਿਜ਼ਾਈਨ ਚੈੱਕ ਕਰੋ, ਸਾਰਾ ਸਾਰਾ ਹੈਂਡਵਰਕ। ਫਰਖਾਬਾਦੀ ਬੜਾ ਸ਼ਾਨਦਾਰ ਪੀਸ ਹੈ। Full front heavy, proper heavy sleeves ਤੇ ਕੰਮ, ਪਿਓਰ ਕਰੇਪ ਦੀ ਬਾਟਮ, ਬਾਟਮ ਤੇ ਪੂਰਾ ਹੈਵੀ ਕੰਮ। ਔਰ ਚੈੱਕ ਕਰੋ ਕਿੰਨਾ ਸ਼ਾਨਦਾਰ ਡਿਜ਼ਾਈਨ ਹੈ। ਫੈਬਰਿਕ ਬਿਲਕੁਲ ਨਵਾਂ ਆ ਰਿਹਾ ਜੀ, ਪਿਓਰ ਕੋਰੀਅਨ ਟਿਸ਼ੂ। ਔਰ ਆਹ ਚੈੱਕ ਕਰੋ ਜੀ, ਪਿਓਰ ਔਰਗੈਂਜ਼ਾ ਦੁਪੱਟਾ। ਪੰਜਾਬੀਆਂ ਵਾਲਾ ਮੇਨ ਸੂਟ ਹੈ ਇਹ ਫਰਖਾਬਾਦੀ। ਲੋ ਜੀ, ਡਿਜ਼ਾਈਨ ਨਵਾਂ, ਰੰਗ ਚੈੱਕ ਕਰੋ ਕਿੰਨਾ ਸ਼ਾਨਦਾਰ ਕਲਰ ਬਣ ਕੇ ਆਇਆ, ਕੌਫੀ ਰੰਗ। ਓਏ ਹੋਏ ਹੋਏ, ਜ਼ਬਰਦਸਤ colour, ultimate shade, ultimate excellent colour। Designing ਇਹੋ ਜਿਹੀ ਦੇਣੀ ਹੈ ਕਿ ਬਸ ਹਰ ਕੋਈ ਪੁੱਛੇਗਾ ਲਿਆ ਕਿੱਥੋਂ ਹੈ ਸੂਟ, ਬਸ ਤੁਸੀਂ ਕਹਿਣਾ Amritsariya mal jain ਸਟੋਰ ਤੋਂ। ਆਹ ਚੈੱਕ ਕਰੋ ਜੀ, ਸੋ ਆਹ ਆ ਰਿਹਾ ਜੀ ਫਰੋਜ਼ੀ ਕਲਰ। ਕੋਈ ਵੀ ਰੰਗ ਤੁਸੀਂ ਬਾਏ ਕਰ ਲਓ, ਤਿੰਨੇ ਰੰਗ ਪਿਆਰੇ ਆ। ਮੈਂ ਇੱਕ ਗੱਲ ਜ਼ਰੂਰ ਕਹਿਣਾ, ਜਿਨ੍ਹਾਂ ਨੇ ਵੈਡਿੰਗ ਦੀ ਸ਼ਾਪਿੰਗ ਕਰਨੀ ਹੈ ਨਾ, ਉਹ ਇੱਕ ਵਾਰੀ ਅੰਮ੍ਰਿਤਸਰੀਆ ਮੱਲ ਜੈਨ ਦੇ ਸਟੋਰ ਤੇ ਵਿਜ਼ਿਟ ਕਰ ਲੇ। ਜਿਨ੍ਹਾਂ ਨੇ ਲਗਜ਼ਰੀ ਸੂਟ ਲੈਣੇ ਆ ਆਪਣੇ ਵੈਡਿੰਗ ਦੇ, ਦਾਜ ਵਰੀ ਦੇ, ਓਏ ਹੋਏ ਹੋਏ, ਡਿਜ਼ਾਈਨ, ਕਲਰ, ਫੈਬਰਿਕ ਇਹੋ ਜਿਹੀਆਂ ਚੀਜ਼ਾਂ ਦਵਾਂਗਾ ਨਾ, ਮਤਲਬ ਕਿ ਜਿਹੜਾ ਤੁਸੀਂ ਮਾਰਕੀਟ 'ਚ ਘੁੰਮੋਗੇ ਤੁਹਾਨੂੰ ਮਿਲੂਗਾ ਨਹੀਂ ਜੋ ਤੁਹਾਨੂੰ ਅੰਮ੍ਰਿਤਸਰੀਆ ਮੱਲ ਜੈਨ ਤੋਂ ਮਿਲੂਗਾ। ਆਹ ਚੈੱਕ ਕਰੋ, ਪਹਿਲੀ ਵਾਰ ਫਸਟ ਟਾਈਮ ਮਹਿੰਦੀ ਕਲਰ ਨਾਲ ਮੌਵ ਦਾ ਕੰਟਰਾਸਟ ਚੈੱਕ ਕਰੋ। ਰੋਮੀ, ਇੱਕ ਵਾਰੀ ਕਲੋਜ਼ ਅਪ ਤੋਂ ਦਿਖਾ, ਮੈਂ ਫਿਰ ਪੀਸ ਖੋਲ ਕੇ ਦਿਖਾਊਂਗਾ ਤੁਹਾਨੂੰ। ਮੈਂ ਕਹਿੰਦਾ ਸ਼ਬਦ ਖਤਮ ਹੋ ਜਾਂਦੇ ਆ ਬੋਲਣ ਵਾਸਤੇ, ਵਰਡ ਖਤਮ ਹੋ ਜਾਂਦਾ ਵੀ ਕੀ ਕਹੀਏ, ਇਹ ਸੂਟ ਅੱਗੇ ਬੋਲੀਏ ਕੀ। ਓਏ ਹੋਏ ਹੋਏ, ਫਸਟ ਟਾਈਮ ਮੈਂ ਪਹਿਲੀ ਵਾਰ ਕੰਟਰਾਸਟ ਚੈੱਕ ਕਰ ਰਿਹਾ, ਨਵਾਂ ਕਲਰ ਕੰਬੀਨੇਸ਼ਨ ਆਇਆ ਮਹਿੰਦੀ ਗ੍ਰੀਨ ਨਾਲ ਮੌਵ ਦਾ, ਯਾਨੀ ਕਿ ਲਵੈਂਡਰ ਪਰਪਲ ਕਲਰ ਦਾ ਕੰਟਰਾਸਟ। ਔਰ ਫਸਟ ਟਾਈਮ ਇੰਨਾ ਪਿਆਰਾ ਡਿਜ਼ਾਈਨ ਬਣਿਆ ਹੋਇਆ, ਸਾਰਾ ਸਾਰਾ ਪੈਚ ਵਰਕ। ਤੁਸੀਂ ਡਿਜ਼ਾਈਨਿੰਗ ਚੈੱਕ ਕਰੋ ਜੀ, ਥੋੜਾ ਯੂ ਸ਼ੇਪ ਦੇ ਵਿੱਚ ਘੇਰਾ ਬਣਿਆ ਹੋਇਆ, ਇੰਨਾ ਪਿਆਰਾ ਘੇਰਾ, ਪ੍ਰੋਪਰ ਹੈਵੀ ਸਲੀਵਸ ਤੇ ਕੰਮ ਔਰ ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਸ਼ਰਟ ਦਾ ਫੈਬਰਿਕ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦੁਪੱਟਾ। ਓਏ ਹੋਏ ਹੋਏ ਹੋਏ, ਨੈਕਸਟ ਲੈਵਲ ਦੀ ਡਿਜ਼ਾਈਨਿੰਗ। ਮੈਨੂੰ ਐ ਸੀ ਦੁਪੱਟੇ ਤੇ ਇਕੱਲੇ ਪੱਲੇ ਹੋਣਗੇ ਬਸ ਇਦਾਂ ਹੀ, ਜਦੋਂ ਦੇਖਿਆ, ਆਏ ਹਾਏ ਹਾਏ, ਡਿਜ਼ਾਈਨਿੰਗ ਨਿਕਲੀ ਹੈ, ਕਾਰੀਗਰ ਨੇ ਕਿਆ ਚੀਜ਼ ਬਣਾਈ ਹੈ, ਵਾਹ। ਬਸ ਜਿਨ੍ਹਾਂ ਨੂੰ ਕਹਿੰਦੇ ਨਾ ਵਾਓ ਵਾਲੇ ਆਰਟੀਕਲ, ਉਹ ਚੀਜ਼ਾਂ ਨੇ ਇਹ। ਮਿਡਲ ਦੇ ਵਿੱਚ ਡਿਜ਼ਾਈਨ ਦਿੱਤਾ ਹੋਇਆ, ਪੱਲੇ ਦੇਖੋ ਕਿੰਨੇ ਪਿਆਰੇ ਦਿੱਤੇ ਹੋਏ ਆ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦਾ। ਜਿਹੜਾ ਇਹਨਾਂ ਦਾ ਪ੍ਰਾਈਸ ਆ ਤੁਹਾਨੂੰ WhatsApp ਕਰਾਂਗੇ, ਤੁਸੀਂ WhatsApp ਤੇ ਸਾਨੂੰ ਮੈਸੇਜ ਕਰੋ, ਸਕਰੀਨ ਤੇ ਸਾਡੇ ਦੋ ਨੰਬਰ ਮੈਂਸ਼ਨ ਆ। Thank you so. ਜਿਹੜੇ ਸੂਟ ਦੀ ਡਿਮਾਂਡ ਤੇ ਜਿਹੜੇ ਸੂਟ ਦੀ ਬੁਕਿੰਗ ਸਭ ਤੋਂ ਜ਼ਿਆਦਾ ਹੁੰਦੀ ਹੈ ਨਾ, ਉਹੀ ਸੂਟ ਸ਼ਾਰਟ ਲਿਸਟ ਰਹਿੰਦਾ ਮੇਰੇ ਕੋਲੋਂ। ਆਹ ਆਰਟੀਕਲ ਲੈ ਕੇ ਆਇਆ, ਤੁਸੀਂ ਟਰਸਟ ਕਰਿਓ, ਜਦੋਂ ਇਹ ਪੀਸ ਮਿਲਿਆ ਤਾਂ ਮੈਨੇ ਕਿਹਾ ਚਾਹੇ ਮੈਨੂੰ 50 ਪੀਸ ਵੀ ਮਿਲਦੇ ਆ, ਪੀਸ ਮੇਰੇ ਆ, ਪਰ ਪੀਸ ਕਿਸਮਤ ਨਾਲ ਇੱਕ ਪੀਸ ਮਿਲਿਆ ਮਸਾਂ ਹੀ। ਆਹ ਚੈੱਕ ਕਰੋ, ਉਹ ਡਿਜ਼ਾਈਨ ਹੈ ਇਹ, ਮਤਲਬ ਕਿ ਬਸ ਕਿਸਮਤ ਵਾਲਿਆਂ ਨੂੰ ਮਿਲੂਗਾ। ਸੋ ਸੂਟ ਇੰਨਾ ਪਿਆਰਾ, ਇਸ ਤੋਂ ਉੱਪਰ ਸੋਹਣੇ ਸੂਟ ਨਹੀਂ ਅੱਜ ਤੱਕ ਦੇਖੇ ਮੈਂ। ਜਿਹੜਾ ਆਹ ਡਿਜ਼ਾਈਨ ਹੈ ਨਾ, ਆਹ ਡਿਜ਼ਾਈਨ ਤਾਂ ਮੇਰਾ ਇੰਨਾ ਪਿਆਰਾ ਡਿਜ਼ਾਈਨ ਹੈ ਨਾ, ਮਤਲਬ ਕਿ ਸ਼ਾਪ ਤੇ ਤਾਂ ਮੈਂ ਕਸਟਮਰ ਨੂੰ ਕਿਸੇ ਨੂੰ ਦੇ ਹੀ ਨਹੀਂ ਸਕਿਆ ਇਹ ਆਰਟੀਕਲ। ਜਿੰਨੇ ਵਾਰ ਵੀ ਆਇਆ, ਬਾਅਦ ਚ ਮੈਂ ਪ੍ਰੀ ਬੁਕਿੰਗ ਵੀ ਨਹੀਂ ਕਰੀ। ਇਹ ਹਜੇ ਵੀ ਪੀਸ ਸਿੰਗਲ ਆਇਆ, ਇਹ ਨਹੀਂ ਪਤਾ ਹੁਣ ਸ਼ਾਪ ਤੇ ਸੇਲ ਹੋ ਜਾਏ ਜਾਂ ਤੁਸੀਂ ਲੈ ਜਾਓ। ਸੋ ਪ੍ਰੋਪਰ ਹੈਵੀ ਬਾਜੂ ਤੇ ਕੰਮ, ਕੰਮ ਇੰਨਾ ਪਿਆਰਾ, ਓਏ ਹੋਏ ਹੋਏ ਹੋਏ, ਕਲਰ ਕੰਬੀਨੇਸ਼ਨ ਚੈੱਕ ਕਰੋ ਤੁਸੀਂ ਪੈਚ ਵਰਕ ਦਾ। ਮਤਲਬ ਕਿ ਇੱਕ ਵਾਰੀ ਸੋਚਦੇ ਨਾ ਵੀ ਆਪਾਂ ਅਮੇਜ਼ਿੰਗ, ਮਤਲਬ ਕਿ ਸੋਚਦੇ ਆ ਵੀ ਆਪਾਂ ਨੂੰ ਐਦਾਂ ਦੀ ਚੀਜ਼ ਚਾਹੀਦੀ ਹੈ, ਐਦਾਂ ਦਾ ਲੁੱਕ ਦਾ ਆਰਟੀਕਲ ਚਾਹੀਦਾ ਹੈ, ਵੀ ਜਿਹੜੇ ਆਰਟੀਕਲ ਲੱਖ ਲੱਖ, ਡੇਢ ਡੇਢ ਲੱਖ ਰੁਪਏ ਦੇ ਬੁਟੀਕਾਂ ਤੋਂ ਰੈਡੀ ਹੁੰਦੇ ਆ, ਸੋ ਮੋਡਲਾਂ ਦੇ ਪਾਏ ਹੁੰਦੇ ਆ, ਸਿੰਗਰਾਂ ਦੇ ਪਾਏ ਹੁੰਦੇ ਆ, ਉਹ ਚੀਜ਼ਾਂ ਨੇ। ਹਰ ਕਿਸੇ ਦੀ ਖੁਆਇਸ਼ ਹੁੰਦੀ ਹੈ ਵੀ ਐਦਾਂ ਦਾ ਆਰਟੀਕਲ ਪਾਈਏ। ਰੇਟ ਕੀ ਆ ਰਿਹਾ ਇਸ ਦਾ? ਰੇਟ ਆ ਰਿਹਾ 13,800 ਰੁਪਏ। ਸੂਟ ਇੰਨਾ ਸ਼ਾਨਦਾਰ, ਫਰੰਟ ਪੂਰਾ ਹੈਵੀ, ਟੋਟਲੀ ਹੈਂਡਵਰਕ। ਔਰ ਚੈੱਕ ਕਰੋ ਇਸ ਦਾ ਦੁਪੱਟਾ, ਫੋਮ ਸ਼ੇਡ। ਮੈਂ ਕਹਿੰਦਾ ਸੂਟ ਦੇਖਦੇ ਦੇਖਦੇ ਹੋਏ ਨਾ ਐ ਲੱਗਦਾ ਵੀ ਵਾਰ-ਵਾਰ ਦੇਖੀ ਹੋ ਜਾਈਏ, ਇੰਨਾ ਪਿਆਰਾ ਸੂਟ ਬਣਿਆ ਹੋਇਆ। ਮਤਲਬ ਕਿ ਫੁੱਲ ਵੀ ਫਿੱਕੇ ਪੈ ਜਾਣਗੇ ਇਹਦੇ ਅੱਗੇ ਵੀ ਇੰਨਾ ਸੋਹਣਾ ਸੂਟ ਹੈ।
ਇੰਨਾ ਪਿਆਰਾ, ਆ ਦੇਖੋ ਕਿੰਨਾ ਪਿਆਰਾ ਕੰਮ ਕਰਿਆ ਹੋਇਆ, ਮਤਲਬ ਕਿ ਬਹੁਤ ਸੋਹਣਾ ਪੀਸ ਆ। ਮਤਲਬ ਜਿੰਨੀ ਤਾਰੀਫ ਕਰਾਂ ਮੈਂ ਉਨੀ ਉਹ ਘੱਟ ਹੈ। ਸੋ ਸੂਟ ਦੀ ਬੁਕਿੰਗ ਜਲਦੀ ਕਰਾ ਲਓ। ਪਿਓਰ ਗਲਾਸ ਤੇ ਬਣਿਆ ਹੋਇਆ, ਪਿਓਰ ਕਰੇਪ ਦੀ ਸਲਵਾਰ ਹੈ, ਸਲਵਾਰ ਤੇ ਵਰਕ ਹੈ। ਮਤਲਬ ਕਿ ਸੂਟ ਪਾਓਗੇ ਨਾ, ਬਸ ਹਰ ਕੋਈ ਦੇਖਦਾ ਰਹਿ ਜਾਏਗਾ, ਮੇਰੀ ਗਾਰੰਟੀ ਹੈ ਇਸ ਗੱਲ ਦੀ। ਜੀ ਇਸ ਟਾਈਮ ਦਾ ਸੁਪਰ ਟ੍ਰੈਂਡਿੰਗ ਆਰਟੀਕਲ ਰੀਸਟਾਕ ਹੋਇਆ ਜੀ। ਕਾਫੀ ਟਾਈਮ ਬਾਅਦ ਇਹ ਆਰਟੀਕਲ ਆਇਆ ਪ੍ਰੋਪਰ ਕਲਰ ਦੇ ਵਿੱਚ ਬਣ ਕੇ, ਨਹੀਂ ਤਾਂ ਪੀਸ ਨਹੀਂ ਮਿਲ ਰਿਹਾ ਸੀਗਾ। ਜਿੰਨੇ ਵਾਰ ਵੀ ਆਇਆ, ਪ੍ਰੀ ਬੁਕਿੰਗ ਤੇ ਰਿਹਾ। ਸੋ ਪੀਸ ਬੜਾ ਪਿਆਰਾ, ਫਾਈਨਲੀ ਸੱਤ ਰੰਗ ਬਣ ਕੇ ਆਇਆ ਜੀ ਇਹਦੇ। ਔਰ ਪ੍ਰਾਈਸ ਜਿਹੜਾ ਹੈਗਾ ਸੀ, ਪਹਿਲਾਂ ਹੈਗਾ ਜੀ 7700, 7700 ਰੁਪਏ। ਜਿਹੜਾ ਅੱਜ ਦਾ ਪ੍ਰਾਈਸ ਹੈ, ਉਹ ਤੁਹਾਨੂੰ ਮਿਲ ਰਿਹਾ ਜੀ 500 ਰੁਪਏ ਐਕਸਟਰਾ ਡਿਸਕਾਊਂਟ, ਯਾਨੀ ਕਿ 7250 ਰੁਪਏ ਦਾ ਅੱਜ ਦਾ ਰੇਟ ਰਹੇਗਾ। ਬੜਾ ਪਿਆਰਾ ਆਰਟੀਕਲ ਹੈ, ਡਿਜ਼ਾਈਨਿੰਗ ਚੈੱਕ ਕਰ ਲਓ। ਪਿਓਰ ਕ੍ਰਸ਼ ਔਰਗੈਂਜ਼ਾ ਦਾ ਸ਼ੇਰਵਾਨੀ ਸਟਾਈਲ ਦਾ ਬੜਾ ਸੋਹਣਾ ਆਰਟੀਕਲ, ਸਾਰਾ ਹੈਂਡਵਰਕ, ਪ੍ਰੋਪਰ ਬਾਜੂ ਤੇ ਕੰਮ, ਪ੍ਰੋਪਰ ਫਰੰਟ ਹੈਵੀ, ਸ਼ੇਰਵਾਨੀ ਸਟਾਈਲ ਹੈ। ਤੁਸੀਂ ਕੱਟ ਪਾ ਕੇ ਸਟਿਚ ਕਰਵਾ ਸਕਦੇ ਹੋ। ਪ੍ਰੋਪਰ ਬਾਟਮ ਤੇ ਕੰਮ ਆਏਗਾ। ਸੀ ਗ੍ਰੀਨ ਜਾਂ ਸਕਾਈ ਦਾ ਕਲਰ ਹੈ ਜਿਹੜਾ ਮੈਂਨੇ ਓਪਨ ਕਰਿਆ, ਬੜਾ ਸੋਹਣਾ ਸ਼ੇਡ ਹੈ। ਕਲਰ ਦੀ ਬਿਊਟੀ ਬਹੁਤ ਸੋਹਣੀ ਹੈ। ਆ ਲਓ, ਆਹ ਦੁਪੱਟਾ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਦੁਪੱਟਾ ਆ ਰਿਹਾ ਜੀ ਪੂਰਾ ਹੈਵੀ, ਦੁਪੱਟੇ ਤੇ ਆਏਗਾ ਪੂਰਾ ਹੈਵੀ ਕੰਮ, ਫੁੱਲ ਹੈਵੀ ਦੁਪੱਟਾ ਬਣਾ ਹੋਇਆ। ਦੁਪੱਟੇ ਦੇ ਡਿਜ਼ਾਈਨ ਬਹੁਤ ਸੋਹਣਾ ਕਰਿਆ ਹੋਇਆ। ਦੇਖੋ, ਸਾਰਾ ਹੈਂਡ ਵਰਕ, ਸ਼ੇਡ ਤੇ ਨਿਗਾਹ ਮਾਰ ਲਓ। ਆ ਆਏਗਾ ਜੀ ਆਈਸ ਬਲੂ, ਆ ਆਏਗਾ ਬਲੈਕ ਕਲਰ, ਬਲੈਕ ਵੀ ਤੁਹਾਨੂੰ ਮਿਲੂਗਾ। ਇੱਕ ਆਊਗਾ ਜੀ ਪਿਸਤਾ ਗ੍ਰੀਨ, ਇੱਕ ਆਏਗਾ ਜੀ ਪਿੰਕ ਸ਼ੇਡ। 7250, 7250 ਰੁਪਏ। ਇੱਕ ਆਏਗਾ ਜੀ ਰੋਸ ਪਿੰਕ, ਰੋਸ ਬਰਾਊਨਿਸ਼ ਜਿਹਾ ਕਲਰ ਵੀ ਕਹਿੰਦੇ ਆਪਾਂ ਇਹਨੂੰ। ਇੱਕ ਆਏਗਾ ਜੀ ਫੋਮ ਸ਼ੇਡ, ਕਰੀਮ ਕਲਰ। ਸੋ ਕਲਰ ਤੁਸੀਂ ਕੋਈ ਵੀ ਬਾਈ ਕਰ ਲਓ, ਸਾਰੇ ਰੰਗ ਸੋਹਣੇ ਨੇ ਜੀ। ਸਪੈਸ਼ਲ ਹਲਦੀ ਸਰਮਨੀ ਲਈ ਆਰਟੀਕਲ ਲੈ ਕੇ ਆਇਆ, ਹਲਦੀ ਦੇ ਫੰਕਸ਼ਨ ਲਈ ਬੜਾ ਸੋਹਣਾ ਹਲਦੀ ਕਲਰ ਦਾ ਸੂਟ। ਸੋ ਲੋ ਜੀ, ਯੈਲੋ ਕਲਰ ਦਾ ਇਹ ਆਰਟੀਕਲ ਆ ਸਪੈਸ਼ਲ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਆ ਮਾਈਆਂ ਲਈ ਸੂਟ ਲੈਣਾ। ਸੋ ਲੋ ਜੀ, ਆ ਚੈੱਕ ਕਰੋ ਪੀਸ, ਪੀਸ ਬਹੁਤ ਸੋਹਣਾ। ਸੋ ਫਰੰਟ ਪੂਰਾ ਹੈਵੀ ਆਊਗਾ, ਟੋਟਲੀ ਹੈਂਡਵਰਕ, ਅਚਕਨ ਸਟਾਈਲ ਦਾ ਇਹ ਆਰਟੀਕਲ, ਪ੍ਰੋਪਰ ਸਲੀਵਸ ਤੇ ਕੰਮ ਆ ਰਿਹਾ ਜੀ। ਸੋ ਪੀਸ ਬੜਾ ਸੋਹਣਾ, ਪ੍ਰੋਪਰ ਸਲੀਵਸ ਤੇ ਕੰਮ ਆ ਗਿਆ। ਦੁਪੱਟੇ ਤੇ ਬਹੁਤ ਸੋਹਣਾ ਵਰਕ ਕਰਿਆ ਹੋਇਆ, ਦੁਪੱਟੇ ਤੇ ਆ ਰਿਹਾ ਸਾਰਾ ਬੂਟੀ ਵਰਕ, ਪਲੱਸ ਸਾਰਾ ਕਾਰਨਰ ਤੇ ਵਰਕ। ਬੜਾ ਪਿਆਰਾ ਆਰਟੀਕਲ। ਜਿਹੜਾ ਇਸ ਦਾ ਰੇਟ ਆਊਗਾ, ਗਲਾਸ ਤੇ ਬਣਿਆ ਹੋਇਆ ਆਰਟੀਕਲ, ਪਿਓਰ ਕਰੇਪ ਸਲਵਾਰ। ਸੋ ਜਿਹੜਾ ਇਸ ਦਾ ਰੇਟ ਆਊਗਾ 8800 ਰੁਪਏ। ਔਰ ਜਰਾਫ ਫੈਬਰਿਕ ਵਿੱਚ ਬਾਰਡਰ ਲੁੱਕ ਦਾ ਮੈਂ ਆਰਟੀਕਲ ਲੈ ਕੇ ਆਇਆ, ਸਾਰਾ ਹੈਂਡ ਵਰਕ ਦਾ ਪੀਸ ਹੈ। ਪੀਸ ਬਹੁਤ ਸੋਹਣਾ ਬਣਾਇਆ, ਵੀਡੀਓ ਨੂੰ ਪੂਰਾ ਦੇਖਿਓ, ਸੂਟ ਆਰਡਰ ਕਰੋਗੇ ਨਾਲ ਦੀ ਨਾਲ ਸੂਟ ਦੇਖਦੇ ਸਾਰ। ਆਹ ਚੈੱਕ ਕਰੋ ਜੀ ਆਰਟੀਕਲ, ਆਰਟੀਕਲ ਬਹੁਤ ਸੋਹਣਾ ਬਣਿਆ ਹੋਇਆ ਹੈ। ਸੋ ਆ ਰਿਹਾ ਜੀ ਇਸ ਦਾ ਘੇਰਾ, ਬਾਰਡਰ ਲੁੱਕ ਦਾ ਆਰਟੀਕਲ, ਲੈਂਥ ਜਿੰਨੀ ਮਰਜ਼ੀ ਰੱਖੋ, ਚਾਹੇ ਫਰਸ਼ੀ ਸਲਵਾਰ ਬਣਾਓ। ਬੜਾ ਸੋਹਣਾ ਪੀਸ ਆ, ਪ੍ਰੋਪਰ ਬਾਜੂ ਤੇ ਕੰਮ ਆ ਰਿਹਾ ਔਰ ਦੁਪੱਟਾ ਬੜਾ ਸੋਹਣਾ, ਐਕਸੀਲੈਂਟ ਦੁਪੱਟਾ ਬਣਾ ਹੋਇਆ। ਦੁਪੱਟਾ ਪੂਰਾ ਹੈਵੀ ਜਾਲ ਪਲੱਸ ਕਾਰਨਰ ਪੂਰੇ ਹੈਵੀ। ਸੋ ਪੀਸ ਬੜਾ ਪਿਆਰਾ, ਸ਼ੇਡ ਬੜੇ ਸੋਹਣੇ ਮਿਲਣਗੇ ਤੁਹਾਨੂੰ, ਬਿਲਕੁਲ ਨਵੇਂ ਸ਼ੇਡ ਮਿਲਣਗੇ। ਇੱਕ ਸ਼ੇਡ ਮਿਲੂਗਾ ਰਾਮਾ ਗ੍ਰੀਨ, ਮੋਰਪੰਖੀ ਕਲਰ, ਕਲਰ ਚੈੱਕ ਕਰੋ ਕਿੰਨਾ ਪਿਆਰਾ। ਇੱਕ ਆਊਗਾ ਜਿਹਦੇ ਵਿੱਚ ਆਹ ਵਾਲਾ ਨਵਾਂ ਜਿਹਾ ਕਾਫੀ ਸ਼ੇਡ ਆ ਰਿਹਾ ਜੀ, ਕਾਫੀ ਬਰਾਊਨ ਜਿਹਾ ਕਲਰ, ਕਲਰ ਬੜਾ ਪਿਆਰਾ। ਸੋ ਇੱਕ ਆਊਗਾ ਆਹ ਵਾਲਾ ਸ਼ੇਡ। ਜਿਹੜਾ ਇਸ ਦਾ ਰੇਟ ਰਹੇਗਾ ਜੀ, ਰੇਟ ਸੁਣ ਲਓ ਕੀ ਆ ਰਿਹਾ, ਰੇਟ ਵੀਡੀਓ 'ਚ ਹੀ ਦੱਸਾਂਗੇ ਆਪਾਂ। ਇਸ ਦਾ ਪ੍ਰਾਈਸ ਆਏਗਾ ਸਿਰਫ 7750, 7750 ਰੁਪਏ। ਆਜ਼ਮਾਨਿਆ ਬ੍ਰਾਂਡ ਦੀ ਇੱਕ ਮੈਂ ਡਿਜੀਟਲ ਦੇ ਵਿੱਚ ਆਈਟਮ ਲੈ ਕੇ ਆਇਆ, ਜਿਨ੍ਹਾਂ ਨੂੰ ਕਢਾਈ ਨਾਲੋਂ ਕੁਝ ਅਲੱਗ ਚੀਜ਼ ਚਾਹੀਦੀ ਨਾ, ਪਾਰਟੀ ਵੇਅਰ ਆਈਟਮ ਹੈ। ਵੀਡੀਓ ਨੂੰ ਪੂਰਾ ਦੇਖਿਓ, ਸੂਟ ਦੇਖਦੇ ਸਾਰ ਆਰਡਰ ਕਰੋਗੇ, ਇੰਨਾ ਪਿਆਰਾ ਪੀਸ ਹੈ, ਗਾਰੰਟੀ ਦੇਣਾ ਇਸ ਗੱਲ ਦੀ। ਤਿੰਨ ਸ਼ੇਡ ਬਣਵਾਏ ਆ ਔਰ ਤਿੰਨੇ ਕਲਰ ਪਿਆਰੇ ਆ। ਤੁਸੀਂ ਡਿਜ਼ਾਈਨਿੰਗ ਚੈੱਕ ਕਰੋ, ਨੈਕਸਟ ਲੈਵਲ ਦੀ ਡਿਜ਼ਾਈਨਿੰਗ। ਪਾਰਟੀ ਵੇਅਰ ਹੈਂਡਵਰਕ ਦੇ ਸੂਟ ਤਾਂ ਅਲਟੀਮੇਟ ਆ ਹੀ ਰਹੇ ਨੇ ਔਰ ਪ੍ਰਿੰਟ ਆਈਟਮਾਂ ਵੀ ਇਹੋ ਜਿਹੀਆਂ ਲੈ ਕੇ ਆ ਰਹੇ ਨਾ ਕਿ ਮਤਲਬ ਕਿ ਚੀਜ਼ ਨਹੀਂ ਕਿਸੇ ਦੇ ਪਾਈ ਮਿਲੇਗੀ ਜਲਦੀ ਜਲਦੀ। ਆਹ ਚੈੱਕ ਕਰੋ ਜੀ ਆਰਟੀਕਲ, ਆ ਆ ਰਿਹਾ front designer suit, proper sleeves ਤੇ ਕੰਮ, ਬਿਊਟੀਫੁਲ ਆਰਟੀਕਲ, ਪਿਓਰ ਕਰੇਪ ਦੀ ਸਲਵਾਰ, ਸਲਵਾਰ ਤੇ ਸਾਰਾ ਡਿਜ਼ਾਈਨ ਦਿੱਤਾ ਹੋਇਆ ਬੜਾ ਸੋਹਣਾ। ਪਿਓਰ ਕਰੇਪ ਦੀ ਸਲਵਾਰ, ਸਲਫ ਪ੍ਰਿੰਟ ਦੇ ਵਿੱਚ ਸਲਵਾਰ ਆ ਰਹੀ ਹੈ। ਚਾਹੇ ਇਹ ਦੇਖੋ, ਇਹ ਪ੍ਰੋਪਰ ਦਿੱਤਾ ਹੋਇਆ, ਮਤਲਬ ਕਿ ਐ ਨਹੀਂ ਹੈਗਾ ਇੱਕ ਪੌਂਚਾ ਉਰੇ, ਇੱਕ ਪੌਂਚਾ ਉਰੇ, ਇੱਕ ਪੌਂਚਾ ਇੱਧਰ ਹੈ, ਇੱਕ ਪੌਂਚਾ ਬੈਕ ਸਾਈਡ ਹੈ। ਚਾਹੇ ਤੁਸੀਂ ਸ਼ਰਾਰਾ ਪਲਾਜ਼ੋ ਵੀ ਪ੍ਰੋਪਰ ਬਣਾ ਸਕਦੇ ਹੋ, ਖੁੱਲਾ ਪਲਾਜ਼ੋ ਸ਼ਰਾਰਾ। ਔਰ ਆਹ ਚੈੱਕ ਕਰੋ ਪਿਓਰ ਦੁਪੱਟਾ, ਟੈਬੀ ਦਾ ਦੁਪੱਟਾ। ਇਹ ਫੈਬਰਿਕ ਨਵਾਂ ਆ ਰਿਹਾ ਜੀ, ਜਿਹੜਾ ਸ਼ਰਟ ਦਾ ਫੈਬਰਿਕ ਹੈ, ਇੰਪੋਰਟਡ ਫੈਬਰਿਕ ਹੈ, ਨਵਾਂ ਫੈਬਰਿਕ ਹੈ। ਸੋ ਕਲਰ ਤੁਹਾਨੂੰ ਤਿੰਨ ਮਿਲਣਗੇ, ਇੱਕ ਮਿਲੂਗਾ ਆਹ ਵਾਲਾ ਸ਼ੇਡ। ਕਲਰ ਦੇਖੋ ਕਿੰਨਾ ਪਿਆਰਾ, ਬਿਊਟੀ ਚੈੱਕ ਕਰੋ ਕਲਰ ਦੀ। ਕਲਰ ਤਿੰਨ ਮਿਲਣਗੇ, ਤਿੰਨੇ ਰੰਗ ਸੋਹਣੇ ਆ। ਇੱਕ ਆ ਰਿਹਾ ਪਾਕਿਸਤਾਨੀ ਗ੍ਰੀਨ ਸ਼ੇਡ ਔਰ ਇੱਕ ਆਏਗਾ ਜੀ ਆਹ ਵਾਲਾ ਰੈੱਡ ਕਲਰ। ਕਲਰ ਦੇਖੋ ਕਿੰਨਾ ਪਿਆਰਾ, ਐਕਸੀਲੈਂਟ ਸ਼ੇਡ ਹੈ। ਡਿਜ਼ਾਈਨਿੰਗ ਚੈੱਕ ਕਰੋ ਕਿੰਨੀ ਸ਼ਾਨਦਾਰ ਹੈ। ਹੈ ਚੀਜ਼ ਵੱਖਰੀ, ਯੂਨੀਕ ਆਈਟਮ ਹੈ। ਜਲਦੀ ਜਲਦੀ ਆਰਡਰ ਕਰ ਲਓ ਜਿਹੜਾ ਵੀ ਰੰਗ ਚਾਹੀਦਾ। ਜਿਹੜਾ ਇਸ ਦਾ ਰੇਟ ਰਹੇਗਾ, ਉਹ ਰਹੇਗਾ 6000 ਰੁਪਏ, 6000 ਰੁਪਏ। ਕ੍ਰਸ਼ ਔਰਗੈਂਜ਼ਾ ਦਾ ਪੂਰਾ ਫਰੰਟ ਹੈਵੀ ਵਾਲਾ ਆਰਟੀਕਲ ਲੈ ਕੇ ਆਇਆ, ਫੁੱਲ ਵੈਡਿੰਗ ਵੇਅਰ। ਸੋ ਪੀਸ ਬੜਾ ਸੋਹਣਾ ਬਣ ਕੇ ਆਇਆ, ਡਿਜ਼ਾਈਨਿੰਗ ਚੈੱਕ ਕਰ ਲਿਓ, ਡਿਜ਼ਾਈਨ ਬੜਾ ਪਿਆਰਾ, ਸਾਰਾ ਸਾਰਾ ਹੈਂਡਵਰਕ, ਫਰੰਟ ਪੂਰਾ ਹੈਵੀ। ਪ੍ਰਾਈਸ ਮੈਂ ਵੀਡੀਓ 'ਚ ਦੱਸੂਗਾ। ਡਿਜ਼ਾਈਨ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਸੋ ਫਰੰਟ ਪੂਰਾ ਹੈਵੀ, ਪ੍ਰੋਪਰ ਹੈਵੀ ਬਾਜੂ ਤੇ ਕੰਮ, ਪਿਓਰ ਕਰੇਪ ਦੀ ਸਲਵਾਰ। ਰੇਟ ਦੇ ਅਕੋਰਡਿੰਗ ਸੂਟ ਬਹੁਤ ਸੋਹਣਾ, ਰੇਟ ਦੇ ਹਿਸਾਬ ਨਾਲ ਬੜਾ ਪਿਆਰਾ ਆਰਟੀਕਲ ਹੈ। ਇਹੋ ਜਿਹੇ ਆਰਟੀਕਲ ਹੀ 15 15,000, 20 20,000 ਰੁਪਏ ਤੋਂ ਘੱਟ ਨਹੀਂ ਮਿਲਦੇ। ਸੋ ਰੇਟ ਆ ਰਿਹਾ ਸਿਰਫ, ਰੇਟ ਆਊਗਾ 7300 ਰੁਪਏ, 7300। ਸੋ ਫਰੰਟ ਹੈਵੀ, ਬਾਜੂ ਤੇ ਹੈਵੀ ਕੰਮ ਔਰ ਆ ਆ ਰਿਹਾ ਦੁਪੱਟਾ। ਦੁਪੱਟਾ ਆ ਰਿਹਾ ਪੂਰਾ ਫੋਰ ਸਾਈਡ, ਫੋਰ ਸਾਈਡ ਸਕੈਲਪਿੰਗ ਦੇ ਨਾਲ। ਸੋ ਦੁਪੱਟੇ ਤੇ ਸਾਰਾ ਫੋਰ ਸਾਈਡ ਹੈਂਡਵਰਕ ਦਾ ਕੰਮ, ਕਟਵਰਕ ਦਾ ਕੰਮ। ਸੋ ਕਲਰ ਚੈੱਕ ਕਰੋ, ਨਵੇਂ shade, pink colour, ice blue colour, rose colour, ਇੱਕ ਆਊਗਾ ਆਹ ਵਾਲਾ ਸ਼ੇਡ ਸੀ ਗ੍ਰੀਨ ਕਲਰ, ਨੀਚੇ ਆ ਗਿਆ ਪਿਸਤਾ ਕਲਰ। ਕਲਰ ਤੁਸੀਂ ਕੋਈ ਵੀ ਬਾਈ ਕਰ ਲਓ, 7300 ਰੁਪਏ ਰੇਟ ਹੈ। boutique ਸਟਾਈਲ ਦਾ ਸੋਲੋ ਆਰਟੀਕਲ ਲੈ ਕੇ ਆਇਆ। ਵੈਸੇ ਮਾਡਲ ਦੇ ਮੈਂ ਤੁਹਾਨੂੰ ਵੀਡੀਓ ਦਿਖਾਣਾ, ਮਾਡਲ ਦੇ ਦੋ ਮਾਡਲਾਂ ਨੇ, ਦੋਨਾਂ ਨੇ ਪਾਇਆ ਹੋਇਆ ਇੱਕ ਅਲੱਗ-ਅਲੱਗ ਡਿਜ਼ਾਈਨ, ਦੋਨੋਂ ਆਪਣੇ ਕੋਲ ਮਿਲ ਜਾਣਗੇ। ਪਹਿਲਾਂ ਤੁਸੀਂ ਪਰਪਲ ਤੇ ਨਿਗਾਹ ਰੱਖਿਓ। ਸੋ ਬੜਾ ਪਿਆਰਾ ਆਰਟੀਕਲ ਆ ਜੀ। ਸੋ ਜਾਮਨੀ ਪ੍ਰੋਪਰ ਪਰਪਲ ਸ਼ੇਡ ਆ, ਡਾਰਕ ਜਾਮਨੀ ਕਲਰ ਜਿਹਨੂੰ ਕਹਿੰਦੇ ਆ ਆਪਾਂ। ਸੋ design proper boutique made, ultimate piece ਜੀ, ਅਲਟੀਮੇਟ। ਫਰੰਟ ਪੂਰਾ ਹੈਵੀ, ਟੋਟਲੀ ਹੈਂਡਵਰਕ, ਸਾਰਾ ਹੈਂਡਵਰਕ ਦਾ ਕੰਮ ਹੈ। ਪੀਸ ਬੜਾ ਸੋਹਣਾ ਬਣਾਇਆ, ਪ੍ਰੋਪਰ ਹੈਵੀ ਸਲੀਵਸ ਤੇ ਕੰਮ ਆਊਗਾ। ਸੋ ਪਿਓਰ ਕਰੇਪ ਦੀ ਸਲਵਾਰ, ਸਲਵਾਰ ਤੇ ਸਾਰਾ ਹੈਂਡਵਰਕ।
ਔਰ ਆਹ ਚੈੱਕ ਕਰੋ ਜੀ, ਕੰਟਰਾਸਟ ਦੇ ਵਿੱਚ ਦੁਪੱਟਾ, ਕਲਰ ਕੰਬੀਨੇਸ਼ਨ ਚੈੱਕ ਕਰੋ, ਹੈ ਕੁਝ ਅਲੱਗ ਜਿਹਾ ਕੰਟਰਾਸਟ, ਫਸਟ ਟਾਈਮ ਆਇਆ ਇਹ ਕੰਬੀਨੇਸ਼ਨ। ਔਰ ਆਹ ਆ ਰਿਹਾ ਦੁਪੱਟਾ ਪਿਓਰ ਗਲਾਸ ਦਾ। ਸੋ ਸੋਲੋ ਪੀਸ ਆਊਗਾ, ਸਿੰਗਲ ਪੀਸ ਆਊਗਾ, ਪੀਸ ਬਹੁਤ ਸੋਹਣਾ, ਰੇਟ ਕੁਝ ਵੀ ਨਹੀਂ ਹੈਗਾ, ਰੇਟ ਦੇ ਹਿਸਾਬ ਨਾਲ ਸੂਟ ਬੜਾ ਪਿਆਰਾ। ਰੇਟ ਆ ਰਿਹਾ ਸਿਰਫ 9600, 9600 ਰੁਪਏ। ਰੋਸ ਪਿੰਕ ਕਲਰ ਦਾ ਮੈਂ ਬੜਾ ਸੋਹਣਾ ਡਿਜ਼ਾਈਨ ਰੈਡੀ ਕਰਵਾਇਆ ਤੁਹਾਡੇ ਵਾਸਤੇ। ਕੰਮ ਬੜਾ ਪਿਆਰਾ, ਰੇਸ਼ਮ ਵਰਕ, ਹੈਂਡ ਵਰਕ, ਹਰ ਤਰ੍ਹਾਂ ਦਾ ਮਟੀਰੀਅਲ, ਡਿਜ਼ਾਈਨਿੰਗ ਤੁਹਾਨੂੰ ਦਿਖਾਣਾ ਮੈਂ। ਪੀਸ ਮੈਂ ਵੀ ਤੁਹਾਡੇ ਨਾਲ ਹੀ ਦੇਖ ਰਿਹਾ, ਮੈਂ ਵੀ ਨਹੀਂ ਹਜੇ ਦੇਖਿਆ। ਸੋ ਮੈਂ ਇਸ ਚੀਜ਼ ਲਈ ਤਾਂ ਲੱਕੀ ਫੀਲ ਕਰਦਾ ਆਪਣੇ ਆਪ ਨੂੰ ਕਿ ਜਦੋਂ ਵੀ ਪੀਸ ਆਉਂਦੇ ਆ, ਸੋ ਨਾਲ ਦੀ ਨਾਲ ਮੈਂ ਵੀ ਤੁਹਾਡੇ ਨਾਲ ਹੀ ਦੇਖਦਾ। ਚਲੋ ਇਸ ਬਹਾਨੇ ਮੇਰੀ ਵੀ ਨਿਗਾਹ 'ਚ ਰਹਿੰਦੇ ਆ ਸੂਟ ਕਿ ਕੀ ਆਇਆ ਨਵਾਂ, ਕੀ ਨਹੀਂ ਆਇਆ। ਆਹ ਚੈੱਕ ਕਰੋ ਜੀ, ਪਹਿਲਾਂ ਤੁਸੀਂ ਫੋਟੋ ਚੈੱਕ ਕਰਾ ਦਿਓ ਜੀ ਮਾਡਲ ਦੇ ਪਾਇਆ। ਫਰੰਟ ਪੂਰਾ heavy, totally handwork, proper heavy, ਬਾਜੂ ਤੇ ਕੰਮ, ਬਾਟਮ ਤੇ ਕੰਮ, ਬੜਾ ਸੋਹਣਾ ਆਰਟੀਕਲ। ਬਾਟਮ ਵੀ ਦਿਖਾ ਦਿਓ ਵੀਰ ਜੀ। ਪਿਓਰ ਕਰੇਪ ਦੀ ਸਲਵਾਰ, ਗਲਾਸ ਸ਼ਿਮਰ ਔਰਗੈਂਜ਼ਾ ਫੈਬਰਿਕ, ਬੜਾ ਸੋਹਣਾ ਆਰਟੀਕਲ ਆ। ਦੁਪੱਟਾ ਚੈੱਕ ਕਰੋ ਜੀ, ਕਿੰਨਾ ਪਿਆਰਾ ਬਣਾ ਹੋਇਆ ਜੀ, ਫੋਰ ਸਾਈਡ ਦੁਪੱਟਾ, ਦੁਪੱਟੇ ਤੇ ਸਾਰਾ ਹੈਂਡਵਰਕ ਆ ਰਿਹਾ। ਸੋ ਇਸ ਦਾ ਜਿਹੜਾ ਰੇਟ ਰਹੇਗਾ ਉਹ ਰਹੇਗਾ 11,200 ਰੁਪਏ। ਜਲਦੀ ਤੋਂ ਜਲਦੀ ਆਰਡਰ ਕਰ ਲਓ ਸੂਟ ਦਾ, ਬੜਾ ਸੋਹਣਾ ਆਰਟੀਕਲ ਹੈ। ਇਸ ਟਾਈਮ ਬੇਬੀ ਪਿੰਕ ਕਲਰ ਦੀ ਬੜੀ ਡਿਮਾਂਡ ਆ ਰਹੀ ਹੈ, ਪਰ ਬੇਬੀ ਪਿੰਕ ਕਲਰ ਬਹੁਤ ਘੱਟ ਮਿਲ ਰਿਹਾ। ਆ ਪੀਸ ਲਗਾਇਆ ਹੋਇਆ ਮਾਡਲ ਨੇ, ਸੋ ਬੜਾ ਸੋਹਣਾ ਲੱਗ ਰਿਹਾ। ਇੱਕ ਵਾਰੀ ਦਿਖਾ ਦੇ ਰੋਮੀ ਮਾੜਾ ਜਿਹਾ, ਕੋਈ ਗੱਲ ਨਹੀਂ। ਸੋ ਪੀਸ ਬੜਾ ਪਿਆਰਾ ਹੈ, ਡਿਜ਼ਾਈਨ ਚੈੱਕ ਕਰੋ ਜੀ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦਾ ਆਰਟੀਕਲ ਹੈ, ਮੇਰਾ ਰੀਸਟਾਕ ਹੋਇਆ ਡਿਜ਼ਾਈਨ। ਸੋ ਪੀਸ ਬੜਾ ਪਿਆਰਾ, ਸਾਰਾ ਸਾਰਾ ਹੈਂਡਵਰਕ, ਡਿਜ਼ਾਈਨਿੰਗ ਚੈੱਕ ਕਰੋ ਕਿੰਨੀ ਸ਼ਾਨਦਾਰ ਹੈ। ਪੈਚ ਵਰਕ ਬਹੁਤ ਸੋਹਣਾ ਕਰਿਆ ਹੋਇਆ, ਨੈਕ ਤੋਂ ਲੈ ਕੇ ਫਰੰਟ ਤੱਕ ਪੂਰਾ ਹੈਵੀ ਕੰਮ, ਪ੍ਰੋਪਰ ਬਾਜੂ ਤੇ ਕੰਮ, ਬੈਕ ਤੇ ਡਿਜ਼ਾਈਨ ਦਿੱਤਾ ਹੋਇਆ, ਬੈਕ ਤੇ ਬਹੁਤ ਸੋਹਣਾ ਕੰਮ ਕਰਿਆ ਹੋਇਆ। ਸੋ ਬਾਟਮ ਤੇ ਸਾਰਾ ਹੈਂਡਵਰਕ ਦਾ ਕੰਮ ਹੈ। ਆ ਬਾਟਮ ਤੇ ਵਰਕ ਆਊਗਾ, ਪਿਓਰ ਕਰੇਪ ਦੀ ਸਲਵਾਰ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦੀ ਸ਼ਰਟ। ਸੋ ਦੁਪੱਟਾ ਵੀ ਬੜਾ ਸ਼ਾਨਦਾਰ। ਸੋ ਆ ਰਿਹਾ ਇਸ ਦਾ ਦੁਪੱਟਾ, ਦੁਪੱਟੇ ਤੇ ਆ ਰਿਹਾ ਜੀ ਫੋਰ ਸਾਈਡ ਤੇ ਕਾਰਨਰ ਵਰਕ, ਬੜਾ ਪਿਆਰਾ ਆਰਟੀਕਲ। ਜਿਹੜਾ ਇਸ ਦਾ ਰੇਟ ਰਹੇਗਾ ਜੀ ਉਹ ਰਹੇਗਾ 14,500 ਰੁਪਏ। ਜਲਦੀ ਜਲਦੀ ਆਰਡਰ ਕਰ ਲਓ। ਹੁਣ ਤਾਂ ਵੈਡਿੰਗ ਦੇ ਜਦੋਂ ਕਸਟਮਰ ਸੂਟ ਬਾਏ ਕਰਨ ਆਉਂਦਾ ਨਾ, ਸਿਰਫ 15 ਤੋਂ 20 ਮਿੰਟ ਦੇ ਵਿੱਚ ਕਸਟਮਰ ਸ਼ਾਪਿੰਗ ਕਰਕੇ ਚਲਾ ਜਾਂਦਾ ਹੈ, ਕਿਉਂਕਿ ਜਿਹੜਾ ਵੀ ਆਰਟੀਕਲ ਖੋਲਦੇ ਆ ਐਦਾਂ ਹੁੰਦਾ ਨਹੀਂ ਕਿ ਕਸਟਮਰ ਨੂੰ ਪਸੰਦ ਨਾ ਆਵੇ। ਆਰਟੀਕਲ ਇੰਨੇ ਪਿਆਰੇ ਪਿਆਰੇ ਬਣ ਕੇ ਆ ਰਹੇ ਨਾ ਤੁਹਾਡੇ ਲਈ। ਆਹ ਚੈੱਕ ਕਰੋ ਜੀ, ਪਿਓਰ ਜਿਰਾਫ ਸਿਲਕ ਦੇ ਵਿੱਚ ਆਰਟੀਕਲ ਲੈ ਕੇ ਆਇਆ। ਨੈਕ ਦੀ ਡਿਜ਼ਾਈਨਿੰਗ ਚੈੱਕ ਕਰਾ ਦਵਾਂ ਤੁਹਾਨੂੰ ਪਹਿਲਾਂ ਮੈਂ। ਪੀਸ ਚੈੱਕ ਕਰੋ ਕਿੰਨਾ ਪਿਆਰਾ ਬਣਿਆ ਹੋਇਆ, ਪ੍ਰੋਪਰ boutique ਸਟਾਈਲ ਦਾ ਡਿਜ਼ਾਈਨਰ ਸੂਟ, ਨੈਕ ਤੇ ਸਾਰਾ ਹੈਂਡਵਰਕ, ਟੋਟਲੀ ਕਲਰਫੁਲ ਦਬਕਾ। ਆ ਦੇਖੋ ਮੀਨਾ ਰੂਬੀ ਦਾ ਕੰਮ, ਆ ਦੇਖੋ ਕਿੰਨਾ ਸੋਹਣਾ ਆਰਟੀਕਲ, ਪ੍ਰੋਪਰ ਬਾਜੂ ਤੇ ਕੰਮ। ਔਰ ਆ ਚੈੱਕ ਕਰੋ ਦੁਪੱਟਾ, ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ, ਪੱਲੇ ਪੂਰੇ ਹੈਵੀ ਆ ਦੁਪੱਟੇ ਤੇ। ਸੋ ਦੁਪੱਟਾ ਬੜਾ ਪਿਆਰਾ ਬਣਿਆ ਹੋਇਆ। ਸੋ ਦੁਪੱਟੇ ਤੇ ਬੜਾ ਸੋਹਣਾ ਕੰਮ ਕਰਿਆ ਹੋਇਆ, ਦੁਪੱਟੇ ਦੇ ਪੱਲੇ ਬੜੇ ਪਿਆਰੇ ਆ। ਦੋ ਰੰਗ ਤੁਹਾਨੂੰ ਮਿਲਣਗੇ, ਪ੍ਰਾਈਸ ਮੈਂ ਵੀਡੀਓ 'ਚ ਦੱਸੂਗਾ ਇਸ ਦਾ। ਇਸ ਦਾ ਜਿਹੜਾ ਰੇਟ ਆ ਰਿਹਾ ਜੀ ਉਹ ਆ ਰਿਹਾ 9650, 9650 ਰੁਪਏ। ਸੋ ਇਸ ਦਾ ਸੈਕੰਡ ਸ਼ੇਡ ਆਊਗਾ ਗ੍ਰੀਨ, ਪਿਸਤਾ ਗ੍ਰੀਨ ਕਲਰ। ਕਲਰ ਦੇਖੋ ਕਿੰਨਾ ਪਿਆਰਾ, ਸੀ ਗ੍ਰੀਨ ਜਿਹਾ ਸ਼ੇਡ ਆ, ਬੜਾ ਸੋਹਣਾ ਸ਼ੇਡ ਆ। ਸੀ ਗ੍ਰੀਨ ਕਲਰ ਆਊਗਾ। ਦੋ ਰੰਗ ਮਿਲਣਗੇ, ਦੋਨੋਂ ਰੰਗ ਸੋਹਣੇ, ਕੰਮ ਬਹੁਤ ਸੋਹਣਾ। ਸੋ ਜਲਦੀ ਜਲਦੀ ਆਰਡਰ ਕਰ ਲਓ। ਕ੍ਰਸ਼ ਔਰਗੈਂਜ਼ਾ ਦਾ ਸੋਲੋ ਬੁਟੀਕ ਪੀਸ ਲੈ ਕੇ ਆਇਆ। ਚੀਕੂ ਗੋਲਡਨ ਸ਼ੇਡ ਆ, ਬੜਾ ਸੋਹਣਾ ਸ਼ੇਡ ਹੈ। ਡਿਜ਼ਾਈਨਿੰਗ ਚੈੱਕ ਕਰੋ ਪਹਿਲੇ, ਕਿੰਨੀ ਪਿਆਰੀ ਡਿਜ਼ਾਈਨਿੰਗ ਹੈ ਇਹਦੀ। ਸਾਰਾ ਸਾਰਾ ਹੈਂਡ ਵਰਕ, ਟੋਟਲੀ ਹੈਂਡ ਵਰਕ ਦਾ ਪੀਸ ਜੀ। ਪਰ ਆ ਚੈੱਕ ਕਰੋ, ਸਾਰਾ ਹੈਂਡ ਵਰਕ ਆ ਆ ਰਿਹਾ। ਫਰੰਟ ਪ੍ਰੋਪਰ ਹੈਵੀ ਬਾਜੂ ਤੇ ਕੰਮ, ਸਾਰਾ ਪੈਚ ਵਰਕ ਹੈ। Beautiful designer suit, pure crepe ਦੀ ਸਲਵਾਰ, ਸਲਵਾਰ ਤੇ ਸਾਰਾ hand work. Celebrity solo photo ਵਾਲਾ ਸੂਟ ਹੈ ਇਹ, ਬੜਾ ਸੋਹਣਾ। ਸੋ ਆ ਚੈੱਕ ਕਰੋ ਦੁਪੱਟਾ। ਦੁਪੱਟੇ ਤੇ ਆ ਰਿਹਾ ਕੰਮ ਬੜਾ ਪਿਆਰਾ, ਪਿਓਰ ਕ੍ਰਸ਼ ਔਰਗੈਂਜ਼ਾ ਦੁਪੱਟਾ। ਸੋ ਦੁਪੱਟੇ ਤੇ ਸਾਰਾ ਹੈਂਡ ਵਰਕ, ਪੱਲੇ ਬੜੇ ਸੋਹਣੇ, ਫੋਰ ਸਾਈਡ ਸਾਰਾ ਹੈਂਡ ਵਰਕ, ਸਾਰਾ ਪੈਚ ਵਰਕ ਰਿਹਾ ਨੀਚੇ। ਸੋ ਬੜਾ ਸੋਹਣਾ ਆਰਟੀਕਲ ਹੈ। ਸੋ ਜਿਹੜਾ ਇਸ ਦਾ ਰੇਟ ਆਊਗਾ, ਸਿੰਗਲ ਪੀਸ ਬਣ ਕੇ ਆਇਆ, 11,000 ਰੁਪਏ ਦਾ ਪ੍ਰਾਈਸ ਆ। ਜਲਦੀ ਜਲਦੀ ਆਰਡਰ ਕਰ ਲਓ। ਪੀਚ ਗਾਜਰੀ ਕਲਰ ਦਾ ਸੈਲੀਬ੍ਰਿਟੀ ਬੁਟੀਕ ਪੀਸ ਲੈ ਕੇ ਆਇਆ ਤੁਹਾਡੇ ਵਾਸਤੇ ਇੱਕ ਮੈਂ। ਇਹ ਪੀਸ ਮੈਂ ਦੇਖਿਆ, ਫੋਟੋ ਦਿਖਾਈ ਰੋਮੀ। ਇਹ ਪੀਸ ਮੈਂ ਕਿਸੇ ਵੈਬਸਾਈਟ ਤੇ ਦੇਖਿਆ ਜਿੱਥੇ ਇਹ ਸੂਟ ਦਾ ਰੇਟ ਪਾਇਆ ਹੋਇਆ। ਸੋ ਹੈਰਾਨ ਹੋ ਜਾਂਦਾ ਬੰਦਾ ਸੁਣ ਕੇ, ਸ਼ੌਕ ਹੋ ਜਾਂਦਾ ਵੀ ਸੱਚੀ ਗੱਲ ਹੈ, ਇਹ ਸੱਚਾਈ ਹੈ। 1,33,000 ਰੁਪਏ ਦਾ ਸੂਟ, ਓਏ ਹੋਏ ਹੋਏ, 1,33,000 ਰੁਪਏ ਦਾ ਸੂਟ ਲਾਂਚ ਕਰਿਆ ਹੋਇਆ ਕਿਸੇ ਨੇ ਇਹ। ਸੋ ਆਹ ਚੈੱਕ ਕਰੋ ਜੀ, ਆਰਟੀਕਲ ਸੇਮ ਰੈਡੀ ਕਰਵਾਇਆ ਆਪਾਂ, boutique piece, ultimate designer suit, ਸਾਰਾ ਸਾਰਾ ਹੈਂਡ ਵਰਕ, ਸਾਰਾ ਪੈਚ ਵਰਕ। ਆ ਫਰੰਟ ਆ ਰਿਹਾ ਔਰ ਬੈਕ ਤੇ ਵੀ ਪੂਰਾ ਹੈਵੀ ਕੰਮ ਰਹੇਗਾ। ਫਰੰਟ ਬੈਕ ਦੋਨੋਂ ਪੂਰੀਆਂ ਹੈਵੀ ਬਣੀਆਂ ਹੋਈਆਂ ਨੇ। ਆ ਚੈੱਕ ਕਰੋ, ਫਰੰਟ ਪੂਰਾ ਹੈਵੀ, ਬੈਕ ਤੇ ਪੂਰਾ ਹੈਵੀ ਕੰਮ। ਫਰੰਟ ਔਰ ਬੈਕ ਦਾ ਪ੍ਰੋਪਰ ਬੁਟੀਕ ਸਟਾਈਲ ਦਾ ਲਗਜ਼ਰੀ ਆਰਟੀਕਲ ਹੈ ਇਹ, ਡਿਜ਼ਾਈਨਰ ਸੂਟ ਹੈ। ਫਰੰਟ ਬੈਕ ਤੇ ਪੂਰਾ ਹੈਵੀ ਕੰਮ ਆ ਗਿਆ। ਸੋ ਪ੍ਰੋਪਰ ਬਾਜੂ ਤੇ ਕੰਮ ਆ ਗਿਆ। ਪਿਓਰ ਕਰੇਪ ਦੀ ਸਲਵਾਰ ਆ ਗਈ, ਸਲਵਾਰ ਤੇ ਸਾਰਾ ਹੈਂਡ ਵਰਕ। ਮੈਂ ਤੁਹਾਨੂੰ ਦਿਖਾ ਨਹੀਂ ਸਕਦਾ ਉਹ ਪੀਸ, ਕਿਉਂਕਿ ਜੋ ਰੇਟ ਮੈਂਸ਼ਨ ਕਰਿਆ ਮੈਂ ਦਿਖਾ ਨਹੀਂ ਸਕਦਾ, ਉਹ ਇੰਸਟਾਗ੍ਰਾਮ ਦੀ ਕਮਿਊਨਿਟੀ ਤੋਂ ਬਾਹਰ ਹੋ ਜਾਏਗਾ ਜੇ ਮੈਂ ਦਿਖਾਤਾ। ਸੋ ਆਹ ਚੈੱਕ ਕਰੋ, ਕਾਰਨਰ ਤੇ ਸਾਰਾ ਦੁਪੱਟੇ ਤੇ ਹੈਂਡ ਵਰਕ ਕਰਿਆ ਹੋਇਆ। ਸੋ ਪੀਸ ਬੜਾ ਸ਼ਾਨਦਾਰ ਬਣਾ ਹੋਇਆ, ਪੀਸ ਸੋਲੋ ਬਣ ਕੇ ਆਇਆ, ਬੁਟੀਕ ਪੀਸ ਆ, ਸਿੰਗਲ ਪੀਸ ਆਇਆ। ਸੋ ਰੇਟ ਤੁਹਾਨੂੰ ਮੈਂਸ਼ਨ ਹੋ ਜਾਏਗਾ, ਤੁਸੀਂ WhatsApp ਕਰ ਦਿਓ ਜਲਦੀ ਤੋਂ ਜਲਦੀ। ਬ੍ਰਾਈਡਲ ਸੂਟ ਰੈਡੀ ਕਰਵਾਇਆ ਇੱਕ ਤੁਹਾਡੇ ਲਈ। ਇਹ ਆਰਟੀਕਲ ਮੈਂ ਪਿਛਲੇ ਸਾਲ ਵੀ ਲਾਂਚ ਕਰਿਆ ਸੀਗਾ। ਸੋ ਪਿਛਲੇ ਸਾਲ ਵੀ ਆਪਾਂ ਇਹਦੀ ਰੀਲ ਪਾਈ ਸੀ, ਵੀਡੀਓ ਪਾਈ ਸੀ, ਪਰ ਉਦੋਂ ਰਸਟ ਕਲਰ ਆਇਆ ਸੀਗਾ। ਸੋ ਹੁਣ ਮੈਂਨੇ ਔਨ ਡਿਮਾਂਡ ਤੇ ਮਹਿਰੂਨ ਕਲਰ ਰੈਡੀ ਕਰਵਾਇਆ ਸਪੈਸ਼ਲ ਆਨੰਦ ਕਾਰਜ ਲਈ। ਤੁਸੀਂ ਪਹਿਲਾਂ ਪੀਸ ਚੈੱਕ ਕਰੋ। ਸੋ ਬੜਾ ਪਿਆਰਾ ਆਰਟੀਕਲ ਹੈ, ਤੁਸੀਂ ਸੂਟ ਚੈੱਕ ਕਰੋ ਜੀ। ਮੈਂ ਕਹਿੰਦਾ ਸਭ ਤੋਂ ਸੋਹਣਾ ਸੂਟ ਹੈ, ਸਭ ਤੋਂ ਸੋਹਣਾ ਸੂਟ। ਆਹ ਸੂਟ ਪਾ ਕੇ ਤਾਂ ਮਤਲਬ ਕਿ ਰੂਹ ਖੁਸ਼ ਹੋ ਜਾਏਗੀ ਤੁਹਾਡੀ, ਇਹ ਗੱਲ ਦੀ ਮੇਰੀ ਗਾਰੰਟੀ ਆ। ਆਹ ਚੈੱਕ ਕਰੋ ਜੀ, ਪਹਿਲਾਂ ਤਾਂ ਇਹਦਾ ਫਰੰਟ ਚੈੱਕ ਕਰੋ। ਫਰੰਟ ਤੇ ਸਾਰਾ ਹੈਵੀ ਕੰਮ, ਰਸਟ ਔਰੇਂਜ ਵੀ ਤੁਹਾਨੂੰ ਮਿਲ ਜਾਏਗਾ, ਪਰ ਇੱਕ ਮੰਥ ਦੀ ਵੇਟਿੰਗ ਲੱਗੇਗੀ, ਟਾਈਮ ਲੱਗੇਗਾ ਇੱਕ ਮੰਥ ਦਾ। ਸੋ ਪ੍ਰੋਪਰ ਫਰੰਟ, ਪ੍ਰੋਪਰ ਬਾਜੂ ਦੇ ਕੰਮ। ਸੋ ਪਿਓਰ ਕਰੇਪ ਫੈਬਰਿਕ ਆ ਰਿਹਾ ਔਰ ਆ ਆ ਰਿਹਾ ਇਸ ਦਾ ਬਾਟਮ ਤੇ ਵਰਕ, ਸਲਵਾਰ ਦੇ ਪੌਂਚੇ ਤੇ ਕੰਮ। ਸੋ ਬੜਾ ਪਿਆਰਾ ਆਰਟੀਕਲ ਹੈ। ਸੋ ਆਹ ਚੈੱਕ ਕਰੋ ਇਹਦਾ ਦੁਪੱਟਾ। ਸੋ ਜਿਹੜਾ ਇਸ ਦਾ ਪ੍ਰਾਈਸ ਰਹੇਗਾ, ਪ੍ਰਾਈਸ ਮੈਂ ਵੀਡੀਓ ਦੱਸ ਰਿਹਾ, ਇਸ ਦਾ ਜਿਹੜਾ ਪ੍ਰਾਈਸ ਆ ਰਿਹਾ 12,800 ਰੁਪਏ, 12,800 ਰੁਪਏ ਪ੍ਰਾਈਸ ਆਊਗਾ। ਆ ਦੁਪੱਟਾ ਆ ਰਿਹਾ, ਦੁਪੱਟੇ ਤੇ ਕਾਰਨਰ ਵਰਕ ਪਲੱਸ ਸਾਰਾ ਫੋਰ ਸਾਈਡ ਹੈਂਡ ਵਰਕ। ਸੋ ਬੜਾ ਪਿਆਰਾ ਆਰਟੀਕਲ ਆ। ਸੂਟ ਕਿਵੇਂ ਲੱਗਿਆ, ਮੈਨੂੰ ਕਮੈਂਟ ਕਰਕੇ ਜਰੂਰ ਦੱਸੋ। ਸਭ ਤੋਂ ਸੋਹਣਾ ਸੂਟ ਲੈ ਕੇ ਆਇਆ, ਬੜਾ ਪਿਆਰਾ ਆਰਟੀਕਲ। ਇਸ ਟਾਈਮ ਦਾ top seller, best seller article ਆ ਜੀ ਮੇਰੇ ਸਟੋਰ ਦਾ, ਆਹ ਵਾਲਾ ਲਹਿੰਗਾ ਸੂਟ। ਤੁਸੀਂ ਪਹਿਲਾਂ ਚੈੱਕ ਕਰੋ ਜੀ ਵੀਡੀਓ। ਬੜਾ ਸੋਹਣਾ ਆਰਟੀਕਲ ਹੈ ਜੀ, ਸਪੈਸ਼ਲ ਲਹਿੰਗਾ ਸੂਟ ਹੈ, ਬੜਾ ਪਿਆਰਾ। ਆਹ ਚੈੱਕ ਕਰੋ ਜੀ ਲਹਿੰਗਾ, ਲਹਿੰਗਾ ਆ ਰਿਹਾ ਬੜਾ ਲਾਜਵਾਬ ਲਹਿੰਗਾ, ਸੁਪਰ ਹਿੱਟ ਗਿਆ ਜੀ ਮੇਰਾ ਇਸ ਟਾਈਮ, ਸੁਪਰ ਹਿੱਟ ਲਹਿੰਗਾ ਗਿਆ। ਆ ਲਓ, ਜਿਨ੍ਹਾਂ ਨੂੰ ਚਾਹੀਦਾ ਹੈ, ਚਾਹੇ ਅੰਗੇਜਮੈਂਟ ਲਈ, ਚਾਹੇ ਵੈਡਿੰਗ ਦੇ ਲਈ, ਚਾਹੇ ਤੁਹਾਡੇ ਬ੍ਰਦਰ ਦੀ ਮੈਰਿਜ ਹੈ, ਚਾਹੇ ਤੁਹਾਡੀ ਸਿਸਟਰ ਦੀ ਮੈਰਿਜ ਹੈ, ਤੁਸੀਂ ਲਹਿੰਗਾ ਲੈਣਾ ਹੈ, ਸਭ ਤੋਂ ਸੋਹਣਾ ਲਹਿੰਗਾ ਰੈਂਟ ਤੇ ਤੁਸੀਂ ਲੋਗੇ। ਜਿੰਨਾ ਮੈਂ ਤੁਹਾਨੂੰ ਲਹਿੰਗੇ ਸੂਟ ਦਾ ਰੇਟ ਦੱਸੂਗਾ, ਓਨਾ ਤਾਂ ਤੁਹਾਨੂੰ ਰੈਂਟ ਤੇ ਮਿਲੂਗਾ ਇਹ। ਸੋ ਆਹ ਚੈੱਕ ਕਰੋ ਜੀ ਸ਼ਰਟ, ਸ਼ਰਟ ਤੇ ਸਾਰਾ ਹੈਂਡ ਵਰਕ, ਸ਼ਰਟ ਤੇ ਆ ਰਿਹਾ, ਸ਼ਾਰਟ ਸ਼ਰਟ ਨਾਲ ਲਹਿੰਗਾ ਬਹੁਤ ਸੋਹਣਾ, ਨੈਕ ਤੇ ਵਰਕ, ਘੇਰੇ ਤੇ ਵਰਕ, ਬਾਜੂ ਤੇ ਵਰਕ। ਵੀਡੀਓ ਤੁਹਾਨੂੰ ਦਿਖਾਈ ਹੈ ਮੈਂਨੇ ਮਾਡਲ ਦੇ ਪਾਏ। ਆ ਬੈਕ ਤੇ ਵਰਕ ਆ ਗਿਆ ਜੀ, ਪਿਓਰ ਸ਼ਿਮਰ ਦੇ ਵਿੱਚ ਬਣਿਆ ਹੋਇਆ ਇਹ। ਸੋ ਦੁਪੱਟਾ ਤਾਂ ਇੰਨਾ ਪਿਆਰਾ ਬਣਿਆ ਹੋਇਆ, ਮਤਲਬ ਕਿ ਲਹਿੰਗੇ ਨਾਲ ਦੁਪੱਟਾ ਫਸਟ ਟਾਈਮ ਦੇਖਿਆ ਕੋਈ ਐਦਾਂ ਦਾ ਹੈਵੀ ਦੁਪੱਟਾ। ਸੋ ਬੜਾ ਪਿਆਰਾ ਦੁਪੱਟਾ। ਸੋ ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦਾ, ਫੋਰ ਸਾਈਡ ਪਲੱਸ ਸਾਰਾ ਜਾਲ ਦੁਪੱਟੇ ਤੇ। ਸੋ ਰੇਟ ਸੁਣ ਲਓ ਕੀ ਆ ਰਿਹਾ, ਰੇਟ ਆ ਰਿਹਾ 21,500 ਰੁਪਏ। ਅੱਧੀ ਸਿਲਕ ਦਾ ਇੱਕ ਨਵਾਂ ਕਲਰ ਕੰਬੀਨੇਸ਼ਨ, ਨਵਾਂ ਡਿਜ਼ਾਈਨ, ਸੋਲੋ ਬੁਟੀਕ ਪੀਸ ਲੈ ਕੇ ਆਇਆ ਜੀ, ਸਿੰਗਲ ਪੀਸ, ਇੰਨਾ ਪਿਆਰਾ ਪੀਸ ਬਣਿਆ ਹੋਇਆ। ਸੋ ਪਹਿਲਾਂ ਤਾਂ ਤੁਸੀਂ ਚੈੱਕ ਕਰੋ, ਫੋਟੋ ਦਿਖਾ ਦਵਾਂ ਮੈਂ ਇੱਕ ਵਾਰੀ। ਫੋਟੋ ਵੀ ਬਹੁਤ ਸੋਹਣੀ, ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ। ਹੁਣ ਦੇਖੋ ਜੀ ਆਰਟੀਕਲ ਔਰੇਂਜ ਨਾਲ, ਮਤਲਬ ਇੱਕ ਤਾਂ ਔਰੇਂਜ ਹੁੰਦਾ ਜ਼ਿਆਦਾ ਅੱਖਾਂ ਨੂੰ ਚੁਭਣ ਵਾਲਾ ਰੰਗ, ਉਹ ਵਾਲਾ ਸ਼ੇਡ ਨਹੀਂ, ਸੋਬਰ ਔਰੇਂਜ ਸ਼ੇਡ ਹੈ ਇਹ। ਔਰ ਕੰਮ ਦੇਖੋ, ਸਾਰਾ ਹੈਂਡਵਰਕ, ਪ੍ਰੋਪਰ ਬੁਟੀਕ ਪੀਸ ਬਣਾਇਆ, ਬੜਾ ਪਿਆਰਾ ਅਲਟੀਮੇਟ ਪੀਸ, ਪ੍ਰੋਪਰ ਬਾਜੂ ਤੇ ਕੰਮ, ਬਿਊਟੀਫੁਲ ਡਿਜ਼ਾਈਨਰ ਸੂਟ। ਆ ਆ ਰਹੀ ਹੈ ਬਾਟਮ, ਬਾਟਮ ਤੇ ਵੀ ਸਾਰਾ ਹੈਂਡਵਰਕ ਕਰਿਆ ਹੋਇਆ, ਬਾਟਮ ਤੇ ਸਾਰਾ ਹੈਂਡਵਰਕ ਆਏਗਾ, ਪੂਰਾ ਫਰੰਟ ਹੈਵੀ, ਪ੍ਰੋਪਰ ਬਾਜੂ ਤੇ ਕੰਮ। ਨੈਕ ਲਾਈਨ ਦੁਬਾਰਾ ਦਿਖਾ ਦੇ ਮੈਂ ਇੱਕ ਵਾਰੀ, ਨੈਕ ਤੇ ਬਹੁਤ ਸੋਹਣਾ ਕੰਮ। ਔਰ ਚੈੱਕ ਕਰੋ ਜੀ ਦੁਪੱਟਾ, ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦੁਪੱਟਾ, ਕੰਟਰਾਸਟ ਦੇ ਵਿੱਚ ਦੁਪੱਟਾ ਵੀ ਬੜਾ ਸ਼ਾਨਦਾਰ ਬਣਾ ਹੋਇਆ। ਪੀਸ ਸੋਲੋ ਬਣ ਕੇ ਆਇਆ, ਸਿੰਗਲ। ਬਾਅਦ ਤੁਹਾਨੂੰ ਪ੍ਰੀ ਬੁਕਿੰਗ ਤੇ ਪੀਸ ਮਿਲਦੇ ਆ, ਬੁਕਿੰਗ ਤੁਸੀਂ ਆਪਣੀ ਕਰਵਾ ਲਿਓ। ਜਿਹੜਾ ਇਸ ਦਾ ਪ੍ਰਾਈਸ ਰਹੇਗਾ ਜੀ 13,200 ਰੁਪਏ। ਇੱਕ ਜਾਗੋ ਸਪੈਸ਼ਲ ਆਰਟੀਕਲ ਲੈ ਕੇ ਆਇਆ ਤੁਹਾਡੇ ਲਈ, ਬਿਲਕੁਲ ਡਿਫਰੈਂਟ ਜਿਹਾ ਆਰਟੀਕਲ ਹੈ, ਜਿਨ੍ਹਾਂ ਨੂੰ ਫੁਲਕਾਰੀ ਨਾਲੋਂ ਡਿਫਰੈਂਟ ਕਨਸੈਪਟ ਚਾਹੀਦਾ ਹੈ। ਇਹ ਆਰਟੀਕਲ ਤੁਸੀਂ ਵੈਡਿੰਗ ਤੇ ਵੀ ਵੇਅਰ ਕਰ ਸਕਦੇ ਹੋ, ਜਾਗੋ ਤੇ ਵੀ। ਵੈਸੇ ਸਪੈਸ਼ਲ ਜਾਗੋ ਲਈ ਹੈ। ਤੁਸੀਂ ਪਹਿਲਾਂ ਮਾਡਲ ਚੈੱਕ ਕਰੋ ਪਾਇਆ ਹੋਇਆ।
ਸੋ ਤੁਸੀਂ ਵੀਡੀਓ ਦੇਖੀ ਹੈ ਨਾ, ਜੀ ਕਰਦਾ ਵੀਡੀਓ ਵਾਰ-ਵਾਰ ਦੇਖੀਏ, ਇੰਨਾ ਸੋਹਣਾ ਸੂਟ ਬਣਿਆ ਹੋਇਆ। ਆਹ ਚੈੱਕ ਕਰੋ, ਇਹ ਚੈੱਕ ਕਰੋ ਜੀ, ਖਾਦੀ ਸਿਲਕ ਦੀ ਆ ਰਹੀ ਹੈ ਸ਼ਰਟ। ਸ਼ਰਟ ਤੇ ਸਾਰਾ ਗੋਟਾ ਪੱਤੀ ਹੈਂਡ ਵਰਕ ਦਾ ਕੰਮ ਔਰ ਆਹ ਆ ਰਹੀ ਹੈ ਬਾਟਮ ਪਿਓਰ ਕਰੇਪ ਦੀ। ਕੰਬੀਨੇਸ਼ਨ ਚੈੱਕ ਕਰੋ, ਚੌਰਸ ਨੈਕ ਬਣਿਆ ਹੋਇਆ। ਰੋਮੀ, ਨੈਕ ਦਿਖਾ। ਚੌਰਸ ਨੈਕ ਦੇ ਵਿੱਚ, ਚੌਰਸ ਘੇਰੇ ਦੇ ਵਿੱਚ ਔਰ ਬਾਟਮ ਤੇ ਕੰਮ ਆ ਰਿਹਾ ਜੀ। ਪਿਓਰ ਕਰੇਪ ਦੀ ਬਾਟਮ, ਬਾਟਮ ਤੇ ਸਾਰਾ ਵਰਕ ਕਰਿਆ ਹੋਇਆ। ਔਰ ਆਹ ਚੈੱਕ ਕਰੋ ਇਹਦਾ ਦੁਪੱਟਾ, ਪਿਓਰ ਔਰਗੈਂਜ਼ਾ ਦੁਪੱਟਾ, ਬਿਊਟੀਫੁਲ ਆਰਟੀਕਲ। ਜਿਨ੍ਹਾਂ ਨੂੰ ਫੁਲਕਾਰੀ ਨਾਲ ਕੁਝ ਡਿਫਰੈਂਟ ਦਾ ਕਨਸੈਪਟ ਚਾਹੀਦਾ ਜਾਗੋ ਲਈ, ਤਾਂ ਸਭ ਤੋਂ ਸੋਹਣਾ ਆਰਟੀਕਲ ਹੈ। ਸੋ ਇਸ ਦਾ ਜਿਹੜਾ ਰੇਟ ਰਹੂਗਾ, ਉਹ ਰਹੇਗਾ ਸਿਰਫ ਤੇ ਸਿਰਫ 5550 ਰੁਪਏ। ਜਲਦੀ ਜਲਦੀ ਆਰਡਰ ਕਰ ਲਓ। ਜਿੰਨੇ ਮਰਜ਼ੀ ਮੈਂ ਆਰਟੀਕਲ ਡੇਲੀ ਪਾ ਰਿਹਾ, ਜਿੰਨੇ ਮਰਜ਼ੀ ਮੈਂ ਰੀਲਾਂ ਡੇਲੀ ਪਾ ਰਿਹਾ, ਪਰ ਇੱਕ ਉਲਾਂਭਾ ਜ਼ਰੂਰ ਰਹਿੰਦਾ ਹੈ, ਖਾਸ ਕਰਕੇ ਮੇਰੀਆਂ NRI ਭੈਣਾਂ ਦਾ, "ਭਾਜੀ, ਮੰਮੀ ਵਾਸਤੇ ਸੂਟ ਲੈਣਾ ਹੈ, ਮੰਮੀ ਦੇ ਅਕੋਰਡਿੰਗ ਕੋਈ ਸੂਟ ਕਿਉਂ ਨਹੀਂ ਪਾ ਰਹੇ ਤੁਸੀਂ?" ਲੋ ਜੀ, ਮਦਰ ਸਪੈਸ਼ਲ ਆਰਟੀਕਲ ਲੈ ਕੇ ਆਇਆ ਉਹਨਾਂ ਭੈਣਾਂ ਲਈ ਜਿਹੜੀਆਂ ਮੇਰੀਆਂ ਭੈਣਾਂ ਬਾਹਰ ਬੈਠੀਆਂ ਨੇ, ਜਿਹੜੀਆਂ ਭੈਣਾਂ ਮੈਨੂੰ ਮੈਸੇਜ ਕਰਦੀਆਂ ਨੇ, NRI ਭੈਣਾਂ, "ਭਾਜੀ, ਅਸੀਂ ਮੰਮੀ ਨੂੰ ਸਰਪ੍ਰਾਈਜ਼ ਦੇਣਾ, ਸਾਨੂੰ ਸੂਟ ਚਾਹੀਦਾ ਸੋਹਣਾ ਜਿਹਾ ਮੰਮੀ ਲਈ।" ਲੋ ਜੀ, ਆ ਚੈੱਕ ਕਰੋ, ਇਹ ਸੂਟ ਜਿਹੜਾ ਮਰਜ਼ੀ ਪਾ ਸਕਦਾ। ਕਲਰ ਪੇਸਟਲ ਚਾਰਟ ਹੈ, ਗਰਲਿਸ਼ ਲੁੱਕ 'ਚ ਵੀ ਚੱਲ ਜਾਏਗਾ ਔਰ ਸਪੈਸ਼ਲ ਮਦਰ ਲੁੱਕ ਲਈ ਇਹ ਆਰਟੀਕਲ ਲੈ ਕੇ ਆਇਆ ਵੈਸੇ ਮੈਂ। ਆ ਚੈੱਕ ਕਰੋ ਜੀ ਆਰਟੀਕਲ, ਫੈਬਰਿਕ ਆ ਰਿਹਾ ਜੀ ਪਿਓਰ ਜਰਾਫ ਸਿਲਕ, ਨਵਾਂ ਫੈਬਰਿਕ ਇਸ ਟਾਈਮ ਦਾ। ਔਰ ਡਿਜ਼ਾਈਨਿੰਗ ਚੈੱਕ ਕਰੋ, ਸਾਰਾ ਸਾਰਾ hand work, totally hand work ਦਾ ਪੀਸ ਹੈ। ਫਰੰਟ ਪੂਰਾ ਹੈਵੀ, ਬਾਜੂ ਤੇ ਹੈਵੀ ਕੰਮ, ਫੋਰ ਸਾਈਡ ਪੂਰਾ ਹੈਵੀ ਦੁਪੱਟਾ, ਫੋਰ ਸਾਈਡ ਹੈਵੀ ਦੁਪੱਟਾ ਆਏਗਾ। ਦੁਪੱਟੇ ਤੇ ਬੜਾ ਸੋਹਣਾ ਕੰਮ ਆਊਗਾ। ਆ ਚੈੱਕ ਕਰੋ। ਸੋ ਰੰਗ ਤੁਹਾਨੂੰ ਮਿਲਣਗੇ ਤਿੰਨ। ਇੱਕ ਮਿਲੂਗਾ ਜੀ ਆਹ ਵਾਲਾ ਨਵਾਂ ਜਿਹਾ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ। ਇੱਕ ਆਊਗਾ ਆਹ ਵਾਲਾ ਸ਼ੇਡ, ਬਹੁਤ ਸੋਹਣਾ ਕਲਰ ਹੈ। ਇੱਕ ਆਊਗਾ ਜੀ ਆਹ ਵਾਲਾ ਪੀਚ ਕਲਰ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਤਿੰਨੇ ਰੰਗ ਪਿਆਰੇ ਨੇ। ਇਹਦਾ ਰੇਟ ਸੁਣ ਲਓ ਕੀ ਆ ਰਿਹਾ। ਜਿਹੜਾ ਇਸ ਦਾ ਪ੍ਰਾਈਸ ਰਹੇਗਾ ਜੀ, ਉਹ ਰਹੇਗਾ ਸਿਰਫ 9850 ਰੁਪਏ, 9850, 9850। ਲੋ ਜੀ, mother special article, pure weaving silk ਦੇ ਵਿੱਚ ਆਰਟੀਕਲ ਲੈ ਕੇ ਆਇਆ ਜੀ, ਪਿਓਰ ਵੀਵਿੰਗ ਸਿਲਕ। ਸੋ ਆ ਚੈੱਕ ਕਰੋ ਜੀ ਆਰਟੀਕਲ, ਸਾਰਾ ਸਾਰਾ ਹੈਂਡਵਰਕ ਹੈ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦੁਪੱਟਾ ਲੱਗਾ, ਪ੍ਰੀਮੀਅਮ ਫੈਬਰਿਕ ਰਹੇਗਾ। ਔਰ ਕਲਰ ਚੈੱਕ ਕਰੋ, ਮਹਿਰੂਨ, ਮਜ਼ੰਟਾ, ਰਾਇਲ ਬਲੂ, ਰੈੱਡ। ਇੱਕ ਆਏਗਾ ਜੀ ਆਹ ਵਾਲਾ ਵਾਈਨ ਜਿਹਾ ਸ਼ੇਡ, ਕਾਫੀ ਟਾਈਪ ਜਿਹਾ ਕਲਰ। ਰੰਗ ਆਪਾਂ ਓਪਨ ਕਰਦੇ ਹਾਂ ਮਜ਼ੰਟਾ। ਸਾਰੇ ਰੰਗ ਸੋਹਣੇ ਆ ਵੈਸੇ, ਕਲਰ ਬੜੇ ਪਿਆਰੇ ਆ, ਡਿਜ਼ਾਈਨ ਬਹੁਤ ਸੋਹਣਾ ਹੈ। ਜਿਹੜਾ ਇਸ ਦਾ ਪ੍ਰਾਈਸ ਰਹੇਗਾ ਜੀ 9250, 9250 ਰੁਪਏ। ਆ ਚੈੱਕ ਕਰੋ, ਪਿਓਰ ਸਿਲਕ ਦਾ ਸੂਟ ਆ ਰਿਹਾ ਜੀ ਇਹ। ਸੋ ਆ ਆ ਰਹੀ ਹੈ ਵੀਵਿੰਗ ਵਾਲੀ ਸਿਲਕ, ਸਾਰਾ ਨੈਕ ਤੇ ਹੈਂਡਵਰਕ, ਪ੍ਰੋਪਰ ਬਾਜੂ ਤੇ ਕੰਮ, ਬੜਾ ਪਿਆਰਾ ਆਰਟੀਕਲ ਔਰ ਪ੍ਰੋਪਰ ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦੁਪੱਟਾ, ਦੁਪੱਟੇ ਤੇ ਫੋਰ ਸਾਈਡ ਸਾਰਾ ਹੈਂਡਵਰਕ ਦਾ ਕੰਮ। ਸੋ ਰੰਗ ਚੈੱਕ ਕਰੋ ਜੀ, ਮਹਿਰੂਨ ਸ਼ੇਡ, ਰਾਇਲ ਬਲੂ, ਇੱਕ ਆਏਗਾ ਜੀ ਇਸ ਵਿੱਚ ਰੈੱਡ ਕਲਰ, ਇੱਕ ਆਏਗਾ ਜੀ ਆਹ ਵਾਲਾ ਕਾਫੀ ਬਰਾਊਨ ਜਿਹਾ ਸ਼ੇਡ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਸਾਰੇ ਸੋਹਣੇ ਆ ਰੰਗ। ਪੰਜਾਬ ਦੇ ਨਹੀਂ, ਪੂਰੇ ਇੰਡੀਆ ਦੇ ਸਭ ਤੋਂ ਸੋਹਣੇ ਸੂਟ ਦੇਣੇ ਆ ਤੁਹਾਨੂੰ। ਆਹ ਚੈੱਕ ਕਰੋ ਜੀ, ਪੰਜਾਬੀਆਂ ਦਾ ਸਭ ਤੋਂ ਸੋਹਣਾ ਆਰਟੀਕਲ, ਫਰਖਾਬਾਦੀ ਨਵਾਂ ਡਿਜ਼ਾਈਨ ਦਿਖਾਉਣ ਜਾ ਰਿਹਾ ਔਰ ਨਵੇਂ ਸ਼ੇਡ ਦੇ ਵਿੱਚ ਰਸਟ, ਫਰੋਜ਼ੀ, ਮਜ਼ੰਟਾ, ਇਹ ਤਿੰਨ ਰੰਗ ਉਹ ਰੰਗ ਆ, ਜੇ ਆਹ ਰੰਗ ਦੇ ਸੂਟ ਨਾ ਹੋਣ ਨਾ ਦਾਜਵਰੀ ਦੇ ਵਿੱਚ ਤਾਂ ਸਾਰੇ ਸੂਟ ਫਿੱਕੇ ਲੱਗਦੇ ਆ। ਸੱਚੀ ਗੱਲ ਕਹਿ ਰਿਹਾ ਤੁਹਾਨੂੰ ਮੈਂ। ਆਹ ਚੈੱਕ ਕਰੋ ਜੀ, ਜਿਨ੍ਹਾਂ ਨੇ ਵੈਡਿੰਗ ਦੇ ਲਈ ਸੂਟ ਬਣਾਉਣੇ ਆ, ਜਿਨ੍ਹਾਂ ਨੇ ਆਪਣੇ ਵੈਡਿੰਗ ਦੇ ਲਈ ਸੂਟ ਬਣਾਉਣੇ ਆ, ਓਏ ਹੋਏ ਹੋਏ ਹੋਏ, ਚੀਜ਼ਾਂ ਬਸ ਇੱਕ ਦੌਰ ਇਹੋ ਜਿਹਾ ਚਲਾਣਾ ਹੁਣ, ਮਾਣ ਨਹੀਂ ਕਰਦੇ ਤੁਹਾਡਾ ਪਿਆਰ ਕਰਕੇ, ਤੁਹਾਡੇ ਪਿਆਰ ਕਰਕੇ ਇਹੋ ਜਿਹਾ ਦੌਰ ਚਲਾਣਾ ਨਾ ਕਿ ਸੂਟ ਇਹੋ ਜਿਹੇ ਦੇਣੇ ਆ ਬਸ ਵੀ ਟ੍ਰੈਂਡ ਅੰਮ੍ਰਿਤਸਰੀਆਂ ਮਾਲ ਦੇ ਸੂਟਾਂ ਦਾ ਸ਼ੁਰੂ ਹੋਵੇ। ਫਰੰਟ ਪੂਰਾ ਹੈਵੀ, ਪ੍ਰੋਪਰ ਹੈਵੀ ਬਾਜੂ ਤੇ ਕੰਮ, ਪਿਓਰ ਕਰੇਪ ਦੀ ਸਲਵਾਰ, ਸਲਵਾਰ ਤੇ ਪੂਰਾ ਹੈਵੀ ਬਾਟਮ ਤੇ ਕੰਮ ਆ ਰਿਹਾ, ਸਾਰਾ ਹੈਂਡਵਰਕ ਫਰਖਾਬਾਦੀ ਟ੍ਰੈਡੀਸ਼ਨਲ ਨਵਾਂ ਆਰਟੀਕਲ ਆ ਜੀ ਇਹ। ਔਰ ਚੈੱਕ ਕਰੋ ਜੀ ਦੁਪੱਟਾ, ਆ ਲਓ ਦੁਪੱਟਾ ਚੈੱਕ ਕਰੋ ਤੁਸੀਂ, ਕਿੰਨਾ ਲਾਜਵਾਬ ਦੁਪੱਟਾ। ਔਰ ਰੰਗ ਤੁਹਾਨੂੰ ਮਿਲਣਗੇ ਤਿੰਨ, ਤਿੰਨੇ ਰੰਗ ਜ਼ਬਰਦਸਤ। ਇੱਕ ਮਿਲੂਗਾ ਰਾਣੀ ਮਜ਼ੰਟਾ ਔਰ ਇੱਕ ਮਿਲੂਗਾ ਜੀ ਫਰੋਜ਼ੀ ਕਲਰ। ਰੰਗ ਤੁਸੀਂ ਕੋਈ ਵੀ ਬਾਏ ਕਰ ਲਓ, ਬੜੇ ਪਿਆਰੇ ਕਲਰ ਨੇ ਤਿੰਨੇ। ਸੋ ਜਲਦੀ ਜਲਦੀ ਆਪਣਾ ਆਰਡਰ ਕਰ ਲਓ ਜੀ, ਕੋਈ ਵੀ ਤੁਹਾਨੂੰ ਕਲਰ ਚਾਹੀਦਾ। ਰੇਟ ਸੁਣ ਲਓ, ਰੇਟ ਕੀ ਆ ਰਿਹਾ ਜਿਹੜਾ ਇਸ ਦਾ ਪ੍ਰਾਈਸ ਰਹੇਗਾ 14,900 ਰੁਪਏ। ਇੱਕ ਵਾਰੀ ਡਿਜ਼ਾਈਨਿੰਗ ਚੈੱਕ ਕਰ ਲਈ, ਇੱਕ ਵਾਰੀ ਰੇਟ ਚੈੱਕ ਕਰ ਲਿਆ, ਇੱਕ ਵਾਰੀ ਆਰਟੀਕਲ ਚੈੱਕ ਕਰ ਲੈਣਾ ਤੁਸੀਂ। ਸੋ ਫੋਲੋ ਤਾਂ ਤੁਸੀਂ ਕਰਨਾ ਹੀ ਕਰਨਾ ਹੈ, ਆਰਡਰ ਵੀ ਤੁਸੀਂ ਨਾਲ ਦੀ ਨਾਲ ਕਰਨਾ ਜੀ। ਇਹੋ ਜੀ ਆਈਟਮਾਂ ਲੈ ਕੇ ਆ ਰਿਹਾ ਤੁਹਾਡੇ ਵਾਸਤੇ। ਆਹ ਚੈੱਕ ਕਰੋ ਜੀ, ਮੇਰੇ ਸਟੋਰ ਦਾ ਸੁਪਰ ਹਿੱਟ ਆਰਟੀਕਲ, 2024 ਚ ਮੈਂਨੇ ਸੇਲ ਕਰਿਆ ਇਹ ਆਰਟੀਕਲ। ਮੈਂ ਕਹਿੰਦਾ ਅੱਜ ਵੀ ਓਨਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਜਿੰਨਾ 2024 ਦੇ ਵਿੱਚ ਸੀਗਾ। ਈਵਨ ਕਿ ਕਸਟਮਰ ਸਾਨੂੰ ਪੁੱਛਦਾ ਹੁੰਦਾ ਵੀ ਭਾਜੀ, ਸਾਨੂੰ ਇਹ 2026 'ਚ ਵੀ ਮਿਲ ਜਾਣਗੇ ਆਰਟੀਕਲ, ਜੋ 2024 ਦੇ ਵਿੱਚ ਲਾਂਚ ਕਰੇ ਸੀ, ਉਦੋਂ ਕਹਿੰਦੇ ਸੀ 2025 'ਚ ਵੀ ਮਿਲ ਜਾਣਗੇ ਇਹ ਆਰਟੀਕਲ। ਇਹ ਆਰਟੀਕਲ ਇਹੋ ਜਿਹੇ ਨੇ, ਮਤਲਬ ਕਿ ਕਦੇ ਟ੍ਰੈਂਡ ਹੀ ਨਹੀਂ ਜਾ ਸਕਦਾ ਇਹਨਾਂ ਦਾ, ਟ੍ਰੈਂਡ ਹੀ ਸੈੱਟ ਕਰ ਰੱਖਿਆ ਇਹ ਆਰਟੀਕਲਾਂ ਨੇ ਤਾਂ। ਉਹ ਚੀਜ਼ ਚੈੱਕ ਕਰੋ, ਸਾਰਾ ਸਾਰਾ ਹੈਂਡਵਰਕ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦਾ ਆਰਟੀਕਲ। ਦੋ ਰੰਗ ਮਿਲਣਗੇ, ਦੋਨੋਂ ਰੰਗ ਸੋਹਣੇ ਨੇ। ਸੋ ਪ੍ਰੋਪਰ ਬਾਜੂ ਤੇ ਕੰਮ, ਸਾਰਾ ਪੈਚ ਵਰਕ। ਔਰ ਚੈੱਕ ਕਰੋ ਜੀ ਦੁਪੱਟਾ, ਓਏ ਹੋਏ ਹੋਏ ਹੋਏ, ਇਹੋ ਜਿਹੇ ਦੁਪੱਟੇ ਵਾਲੇ ਸੂਟ ਨਹੀਂ ਮਿਲਦੇ ਜਲਦੀ ਜਲਦੀ। ਲੱਭਦਾ ਕਸਟਮਰ, ਖੋਜ ਕਰਦਾ ਕਸਟਮਰ, ਪਰ ਮਿਲਦੇ ਕਿੱਥੋਂ ਆ? ਅੰਮ੍ਰਿਤਸਰੀਆਂ ਮਾਲ ਦੇ ਸਟੋਰ ਤੋਂ, ਜਿੱਥੇ ਖੋਜ ਹੀ ਨਹੀਂ ਕਰਨੀ ਪੈਂਦੀ। ਬਸ ਕਸਟਮਰ ਆ ਕੇ ਇਹ ਗੱਲ ਕਹਿੰਦਾ, ਭਾਜੀ ਪਾਰਟੀ ਵੇਅਰ ਸੂਟ ਦੇਖਣੇ ਆ ਦਾਜਵਰੀ ਦੇ। ਬਸ ਸੂਟ ਖੋਲਦੇ ਸਾਰ ਕਸਟਮਰ ਕਹਿੰਦਾ, ਆ ਵੀ ਪੈਕ ਕਰ ਦਿਓ, ਆ ਵੀ ਕਰ ਦਿਓ। ਸੂਟ ਹੀ ਇਹੋ ਜਿਹੇ ਆ। ਆ ਚੈੱਕ ਕਰੋ ਜੀ, ਅਲਟੀਮੇਟ ਪੀਸ। ਦੋ ਰੰਗ ਮਿਲਣਗੇ, ਦੋਨੋਂ ਰੰਗ ਸ਼ਾਨਦਾਰ ਆ ਜੀ। ਤੁਸੀਂ ਕੋਈ ਵੀ ਰੰਗ ਬਾਏ ਕਰ ਲਓ, ਦੋਨੋਂ ਰੰਗ ਬੜੇ ਘੈਂਟ ਨੇ। ਇੱਕ ਆਊਗਾ ਸਕਾਈ ਤੇ ਇੱਕ ਆਏਗਾ ਨੀਚੇ ਬੜਾ ਸੋਹਣਾ ਫਾਰਮ ਸ਼ੇਡ। ਦੋਨੋਂ ਕਲਰ ਬੜੇ ਸ਼ਾਨਦਾਰ, ਅਲਟੀਮੇਟ ਬਿਊਟੀਫੁਲ ਕਲਰ। ਔਰ ਦੋਨੋਂ ਕਲਰਾਂ ਦੇ ਵਿੱਚ ਤੁਸੀਂ ਕੋਈ ਵੀ ਕਲਰ ਬਾਏ ਕਰ ਲਓ। ਜਲਦੀ ਤੋਂ ਜਲਦੀ ਇਹ ਸੂਟ ਆਰਡਰ ਕਰ ਲਓ ਆਪਣਾ।
ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦਾ ਇੱਕ ਬੜਾ ਸ਼ਾਨਦਾਰ ਆਰਟੀਕਲ ਲੈ ਕੇ ਆਇਆ ਜੀ ਸਪੈਸ਼ਲ ਵੈਡਿੰਗ ਦੇ। ਮੈਂ ਕਹਿੰਦਾ ਮੇਰੇ ਕੋਲ ਤੋਹਫੇ ਆਏ ਆ, ਜਿਹੜੇ ਸੂਟ ਵੀ ਬਣ ਕੇ ਆਏ ਆ, ਅਲਟੀਮੇਟ ਬਣ ਕੇ ਆਏ ਆ। ਜਿਨ੍ਹਾਂ ਨੂੰ ਚਾਹੀਦੇ ਆ high level luxury designer suit, special wedding ਦੇ, ਬਿਊਟੀਫੁਲ ਦਾਜਵਰੀ ਦੇ ਸੂਟ, ਇੱਕ ਤੋਂ ਇੱਕ ਆਰਟੀਕਲ ਮੇਰੇ ਕੋਲ ਮਿਲੇਗਾ। ਔਰ ਉਹ ਆਰਟੀਕਲ ਦਊਂਗਾ ਵੀ ਮਤਲਬ ਕਿ ਜੇ ਤੁਸੀਂ ਖੁਦ ਰੈਡੀ ਕਰਵਾਉਣ ਚੱਲ ਜਾਓ ਤਾਂ ਉਹੀ ਬੁਟੀਕ ਵਾਲਿਆਂ ਨੇ ਕਹਿਣਾ, ਭਾਜੀ 40,000 ਰੁਪਏ ਲੱਗਣਾ ਜਾਂ 35,000 ਰੁਪਏ ਲੱਗਣਾ। ਇਹ ਗਾਰੰਟੀ ਦੇ ਦੇਣਾ ਇਸ ਗੱਲ ਦੀ। ਸੋ ਚੈੱਕ ਕਰੋ ਜੀ ਆਰਟੀਕਲ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦਾ ਲਗਜ਼ਰੀ ਆਰਟੀਕਲ, ਸਾਰਾ ਸਾਰਾ ਹੈਂਡਵਰਕ, ਪ੍ਰੋਪਰ ਸਲੀਵਸ ਤੇ ਕੰਮ, ਰਸਟ ਔਰੇਂਜ ਸ਼ੇਡ ਆ ਜਿਹੜਾ ਮੈਂਨੇ ਓਪਨ ਕਰਿਆ, ਪਿਓਰ ਕਰੇਪ ਦੀ ਬਾਟਮ ਔਰ ਦੁਪੱਟਾ ਚੈੱਕ ਕਰੋ ਜੀ। ਸੂਟ ਵੀ ਸੋਹਣਾ, ਦੁਪੱਟਾ ਵੀ ਸੋਹਣਾ ਔਰ ਡਿਜ਼ਾਈਨ ਵੀ ਸੋਹਣਾ ਔਰ ਰੰਗ ਵੀ ਸੋਹਣਾ। ਇਹ ਸਾਰੀਆਂ ਚੀਜ਼ਾਂ ਨਹੀਂ ਮਿਲਦੀਆਂ ਔਰ ਮਿਲਣੀਆਂ ਕਿੱਥੋਂ ਨੇ? Amritsariya mal jain ਦੇ ਸਟੋਰ ਤੋਂ। ਆ ਚੈੱਕ ਕਰੋ ਦੁਪੱਟਾ, ਕਾਰਨਰ ਪਲੱਸ 4 ਸਾਈਡ ਔਰ ਰੰਗ ਮਿਲਣਗੇ ਦੋ ਔਰ ਦੋਨੋਂ ਰੰਗ ਬੜੇ ਜ਼ਬਰਦਸਤ ਆ। ਆ ਚੈੱਕ ਕਰੋ ਜੀ ਇਸ ਦਾ ਮਹਿਰੂਨ ਸ਼ੇਡ, ਬੜਾ ਪਿਆਰਾ ਕਲਰ ਹੈ। ਦੋਨੋਂ ਰੰਗ ਪਿਆਰੇ ਆ, ਕੋਈ ਵੀ ਰੰਗ ਤੁਸੀਂ ਬਾਏ ਕਰ ਲਓ। ਔਰ ਨਾਲ ਪੋਟਲੀ ਵੀ ਹੈ ਇਸਦੇ। ਆ ਦੇਖੋ, ਆ ਪੋਟਲੀ ਵੀ ਨਾਲ ਹੈ ਇਹਦੇ। ਆ ਲਓ, ਆ ਪੋਟਲੀ ਦਿੱਤੀ ਹੋਈ ਹੈ। ਸੋ ਆ ਚੈੱਕ ਕਰੋ ਇਸ ਦਾ ਦੁਪੱਟਾ। ਸੋ ਲੋ ਜੀ, ਕੋਈ ਵੀ ਬਾਏ ਕਰ ਲਓ।